ਵੀਰੋ, ਅੱਜ ਆਪ ਜੀ ਨੂੰ ਅਸੀਂ ਖੇਚਲ ਦੇ ਰਹੇ ਹਾਂ, ਉਸ ਲਈ ਅਸੀਂ ਸਾਰੇ ਵੀਰਾਂ ਨੂੰ ਕੋਈ ਜ਼ਰੂਰੀ ਬੇਨਤੀਆਂ ਕਰਨੀਆਂ ਚਾਹੁੰਦੇ ਹਾਂ। ਸ੍ਰੀ ਅੰਮ੍ਰਿਤਸਰ ਸਾਹਿਬ ਦੀ ਪਵਿੱਤਰ ਧਰਤੀ, ਇੱਥੇ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦਾ ਪਵਿੱਤਰ ਦਰਬਾਰ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਸ੍ਰੀ ਅਕਾਲ ਤਖਤ ਸਾਹਿਬ, ਤੇ ਪੁਰਾਣੇ ਜ਼ਮਾਨੇ ਤੋਂ ਲੈ ਕੇ ਅੱਜ ਤੱਕ ਇਹ ਸ਼ਹੀਦਾਂ ਦੀ, ਕੁਰਬਾਨੀ ਵਾਲਿਆਂ ਦੀ, ਨਾਮ ਬਾਣੀ ਵਾਲਿਆਂ ਦੀ, ਸਿਮਰਨ ਵਾਲਿਆਂ ਦੀ, ਵੱਖ-ਵੱਖ ਭਾਈਚਾਰਿਆਂ ਦੀ, ਚਾਹੇ ਇੱਥੇ ਦੁਰਗਿਆਣਾ ਮੰਦਿਰ 'ਚ ਸਾਡੇ ਵੀਰ ਬੈਠੇ ਆ ਜਾਂ ਰਾਮ ਤੀਰਥ 'ਤੇ ਬੈਠੇ ਆ ਜਾਂ ਹੋਰ ਸਥਾਨਾਂ 'ਤੇ, ਇਹ ਇੱਕ ਬੜਾ ਪਵਿੱਤਰ ਤੇ ਮੁਬਾਰਕ ਇਹ ਸ਼ਹਿਰ ਹੈ, ਧਰਤੀ ਹੈ। ਇੱਥੋਂ ਹਮੇਸ਼ਾ ਸੱਚ ਦੀ ਆਵਾਜ਼ ਉੱਠੀ ਹੈ ਤੇ ਝੂਠ ਦੇ ਨਾਲ ਹਮੇਸ਼ਾ ਇਹ ਧਰਤੀ ਜਿਹੜੀ ਹੈ, ਇੱਥੋਂ ਦੇ ਵਸਿੰਦੇ ਉਹ ਸਦੀਆਂ ਤੋਂ ਲੜਦੇ ਆਏ ਆ, ਚਾਹੇ ਉਹ ਮੁਗਲ ਕਾਲ ਹੋਵੇ, ਚਾਹੇ ਉਹ ਅਫਗਾਨੀ ਕਾਲ ਹੋਵੇ ਨਾਦਰਸ਼ਾਹੀਆਂ ਦਾ, ਜਾਂ ਇਸ ਤਰ੍ਹਾਂ ਅੰਗਰੇਜ਼ਾਂ ਦਾ, ਜਾਂ ਹੋਰ ਵੀ ਕਿਸੇ ਦਾ। ਚਾਹੇ ਇਸੇ ਤਰ੍ਹਾਂ ਸੰਤਾਲੀ ਤੋਂ ਬਾਅਦ ਵੀ ਪੰਜਾਬ ਦੇ ਵਿਰੁੱਧ ਜਾਂ ਇੱਥੋਂ ਦੇ ਵਸਿੰਦਿਆਂ ਦੇ ਵਿਰੁੱਧ ਕੋਈ ਗੱਲ ਉੱਠੀ ਤੇ ਇੱਥੋਂ ਦੇ ਲੋਕਾਂ ਨੇ ਆਪਣੀ ਬੜੀ ਦ੍ਰਿੜਤਾ ਦੇ ਨਾਲ ਮੋਰਚੇ ਵੀ ਲਾਏ, ਸੰਘਰਸ਼ ਵੀ ਕੀਤੇ, ਕੁਰਬਾਨੀਆਂ ਵੀ ਕੀਤੀਆਂ। ਅੱਜ ਅਸੀਂ ਜਿਸ ਇਸ਼ੂ 'ਤੇ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਹਾਂ, ਇਹ ਇਸ਼ੂ ਧਰਮ ਨਾਲ ਸੰਬੰਧਿਤ ਹੈ। ਬੇਸ਼ੱਕ ਸਾਡਾ ਧਰਮ ਤੇ ਰਾਜਨੀਤੀ ਸਾਂਝੀ ਹੈ, ਇਕੱਠੀ ਹੈ, ਮੀਰੀ ਪੀਰੀ, ਪਰ ਕੁਝ ਗੱਲਾਂ ਐਸੀਆਂ ਹੁੰਦੀਆਂ ਨੇ ਜਿਹੜੀਆਂ ਧਰਮ ਉਹਦੇ 'ਚ ਮੁੱਖ ਰੂਪ 'ਚ ਹੁੰਦਾ ਹੈ ਤੇ ਰਾਜਨੀਤੀ ਥੋੜ੍ਹਾ ਜਿਹਾ ਦੂਜੇ ਨੰਬਰ 'ਤੇ ਆ ਜਾਂਦੀ ਹੈ। ਪਿਛਲੇ ਦਿਨਾਂ ਵਿੱਚ ਇੱਥੇ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਅਕਾਲੀ ਦਲ ਦਾ ਇੱਕ ਸੌ ਤਿੰਨ ਸਾਲਾ ਦਿਹਾੜਾ ਜਿਹੜਾ ਸੀ, ਉਹ ਅਕਾਲੀ ਦਲ ਬਾਦਲ ਨੇ ਮਨਾਇਆ। ਦੇਵ ਨੇ ਉਸ ਦਿਨ ਮਗਰਲੇ ਪਾਸੇ ਭਾਈ ਲਖਬੀਰ ਸਿੰਘ ਜੀ ਦਾ ਯਾਦ ਵਿੱਚ ਉਹਨਾਂ ਨੇ ਕਿਹਾ ਸੀ ਮੇਰਾ ਦੁਸਹਿਰੇ ਦੀ ਜਿਹੜਾ ਮਰਜ਼ਾਦਾ ਹੈ ਉਹ ਅਕਾਲ ਤਖਤ ਸਾਹਿਬ ਹੋਵੇ। ਉਹਨਾਂ ਦੇ ਅਖੰਡ ਪਾਠ ਸਾਹਿਬ ਸੀ, ਉੱਥੇ ਵੀ ਅਸੀਂ ਹਾਜ਼ਰ ਸਾਂ। ਦੂਸਰੇ ਪਾਸੇ ਨਾਲ ਹੀ ਚੰਦ ਕਦਮਾਂ ਦੇ ਉੱਤੇ ਅਕਾਲੀ ਦਲ ਜਿਹੜਾ ਸੀ ਬਾਬਾ ਗੁਰਬਖਸ਼ ਸਿੰਘ ਦੇ ਸਥਾਨ 'ਤੇ ਆਪਣਾ ਸਮਾਗਮ ਕਰ ਰਿਹਾ ਸੀ। ਉਸ ਦਿਨ ਸੁਖਬੀਰ ਸਿੰਘ ਬਾਦਲ ਨੇ ਇੱਕ ਬੋਲਦਿਆਂ ਹੋਇਆਂ ਮੁਆਫੀ ਮੰਗੀ ਇੱਕ ਢੰਗ ਨਾਲ। ਉਹਦੇ ਸ਼ਬਦ ਕਿ ਜੇ ਕੋਈ ਗਲਤੀ ਹੋ ਗਈ ਹੈ ਤੇ ਅਸੀਂ ਖਿਮਾ ਮੰਗਦੇ ਹਾਂ, ਜਾਂ ਜੋ ਵੀ ਉਹਨਾਂ ਨੇ ਸ਼ਬਦ ਵਰਤੇ ਆ ਤੁਹਾਨੂੰ ਸਭ ਨੂੰ ਜ਼ਿਆਦਾ ਪਤਾ।
ਪਹਿਲੀ ਗੱਲ ਤਾਂ ਇਹ ਆ ਕਿ ਪਿਛਲੇ ਸਮੇਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਾਕੀ ਸਭ ਨੂੰ ਇਹ ਕਿਹਾ ਵੀ ਜਿੰਨਾ ਪ੍ਰੈਸ ਕਾਨਫਰੰਸ ਕਰਨੀ ਹੈ ਜਾਂ ਬੋਲਣਾ, ਉਹ ਬਾਹਰ ਜਾ ਕੇ, ਜਿੱਥੇ ਉਹਨਾਂ ਦਾ ਇਨਫੋਰਮੇਸ਼ਨ ਬਣਿਆ ਜਾਂ ਜਿੱਥੇ ਵੀ ਕਿਸੇ ਨੂੰ ਥਾਂ ਮਿਲਦੀ, ਬਾਹਰ ਜਾ ਕੇ ਕਰੋ, ਅੰਦਰ ਨਾ ਕਰੋ। ਅੰਦਰ ਕੋਈ ਭਾਸ਼ਣ ਜਾਂ ਇਸ ਤਰ੍ਹਾਂ ਨਾ ਹੋਵੇ, ਸਿੰਘ ਸਾਹਿਬਾਨ ਹੀ ਬੋਲਦੇ ਨੇ। ਅਖੰਡ ਪਾਠ ਸਾਹਿਬਾਂ ਦੇ ਜਿਹੜੇ ਕੋਈ ਸ਼ਹੀਦਾਂ ਦੇ ਜਾਂ ਹੋਰ ਕੋਈ ਖਾਸ ਦਿਨ ਹੁੰਦੇ ਆ, ਉੱਥੇ ਵੀ ਸਿੰਘ ਸਾਹਿਬਾਨ ਆਪਣਾ ਵਿਚਾਰ ਕੌਮ ਵੱਲੋਂ, ਦੀਵਾਲੀ, ਵਿਸਾਖੀ ਜਾਂ ਇਸ ਤੋਂ ਇਲਾਵਾ ਵੀ ਛੇ ਜੂਨ ਜਾਂ ਜਿਹੜੇ ਵੀ ਦਿਨ ਆਉਂਦੇ ਨੇ, ਉਹ ਉੱਥੇ ਆਪਣੀ ਗੱਲ ਕਰਦੇ ਆ। ਫਿਰ ਵੀ ਜੇ ਐਸ ਜੀ ਪੀ ਸੀ ਦਾ ਪ੍ਰਧਾਨ ਕੋਈ ਗੱਲ ਕਰਨਾ ਚਾਹੇ ਤੇ ਮੇਰੇ ਖਿਆਲ 'ਚ ਕੋਈ ਇਤਰਾਜ਼ ਵਾਲੀ ਗੱਲ ਨਹੀਂ ਹੋਣੀ, ਕਿਉਂਕਿ ਉਹਨਾਂ ਦਾ ਪ੍ਰਬੰਧ ਹੁੰਦਾ। ਅਕਾਲੀ ਦਲ ਇੱਕ ਸਿਆਸੀ ਪਾਰਟੀ ਹੈ ਤੇ ਸਿਆਸੀ ਪਾਰਟੀ ਵੱਲੋਂ ਉੱਥੇ ਭਾਸ਼ਣ ਕਰਨਾ ਜਾਂ ਭਾਸ਼ਣ ਨੂੰ ਰੋਕਣਾ ਨਾ ਜਾਂ ਉਹਨਾਂ ਨੂੰ ਇਜਾਜ਼ਤ ਦੇਣੀ, ਇਹ ਆਪਣੇ ਆਪ 'ਚ ਜਿਹੜੀ ਇਹਨਾਂ ਨੇ ਆਪ ਮਰਜ਼ਾਦਾ ਬਣਾਈ ਹੋਈ ਹੈ, ਇਹਦੀ ਉਹਨਾਂ ਨੇ ਆਪ ਹੀ ਉਲੰਘਣਾ ਕੀਤੀ। ਇੱਕ ਦੂਜੀ ਗੱਲ ਇਹ ਹੈ ਕਿ ਅਕਾਲ ਤਖਤ ਸਾਹਿਬ ਦੇ ਉੱਤੇ ਬਹੁਤ ਸਾਰੇ ਲੋਕ ਸਮੇਂ-ਸਮੇਂ ਜਦੋਂ ਕੋਈ ਗਲਤੀ ਹੁੰਦੀ ਜਾਂ ਕੁਛ ਹੁੰਦਾ ਤਾਂ ਉਹਦੀ ਉਹ ਖਿਮਾ ਮੰਗਦੇ ਆ। ਸਾਡੇ ਕੋਲ ਸਭ ਤੋਂ ਵੱਡੀ ਮਿਸਾਲ ਮਹਾਰਾਜਾ ਰਣਜੀਤ ਸਿੰਘ ਜੀ ਦੀ, ਅਕਾਲੀ ਫੂਲਾ ਸਿੰਘ ਜੀ ਦੀ ਹੈ, ਤੇ ਉਸ ਤੋਂ ਬਾਅਦ ਸਰਜੀਤ ਸਿੰਘ ਬਰਨਾਲੇ ਦੀ ਮਿਸਾਲ ਵੀ ਹੈ। ਜਗਦੇਵ ਸਿੰਘ ਤਲਵੰਡੀ ਜੀ ਨੂੰ ਇੱਕ ਵਾਰੀ ਇੱਥੇ ਭਾਂਡਿਆਂ ਦੀ ਸੇਵਾ ਲੱਗੀ, ਜਾਂ ਹੋਰ ਵੀ ਬਹੁਤ ਸਾਰੇ ਲੀਡਰਾਂ ਨੂੰ ਇੱਥੇ ਲੱਗਦੀ ਰਹੀ ਹੈ। ਔਰ ਕਈਆਂ ਦੇ ਗਲ ਵਿੱਚ ਤਾਂ ਤਖਤੀ ਪਾਈ ਜਾਂਦੀ ਸੀ, ਹਉ ਅਪਰਾਧੀ ਗੁਨੇਗਾਰ ਹਉ ਬੇਮੁਖ ਬੰਦਾ, ਇਹ ਤੇ ਔਗਣ ਹਾਰਿਆਂ ਨੂੰ ਬਖਸ਼ ਲੈ, ਇਹ ਸਾਰੀਆਂ ਭਗਤੀ ਪਾ ਕੇ ਗਲਾਂ ਵਿੱਚ ਤਖਤੀਆਂ ਤੇ ਮਾਫੀਆਂ ਦਿੱਤੀਆਂ ਗਈਆਂ। ਕਈਆਂ ਨੂੰ ਥੰਮਲਿਆਂ ਨਾਲ ਬੰਨ੍ਹ ਕੇ ਵੀ ਮਾਫੀਆਂ ਦਿੱਤੀਆਂ ਗਈਆਂ। ਇਹ ਇੱਥੇ ਮਤਲਬ ਕਿ ਮਰਜ਼ਾਦਾ ਜਿਹੜੀ ਹੈ ਪਿਛਲੇ ਸਮਿਆਂ ਤੋਂ ਚੱਲਦੀ ਆਈ ਹੈ। ਮਹਾਰਾਜਾ ਰਣਜੀਤ ਸਿੰਘ ਨੇ ਵੀ ਆਪਣੇ ਆਪ ਨੂੰ ਕੋਲੜੇ ਖਾਣ ਲਈ ਕੱਪੜੇ ਉਤਾਰ ਦਿੱਤੇ ਸੀ ਤੇ ਇਮਲੀ ਦੇ ਦਰਖਤ ਨਾਲ ਬੰਨ੍ਹਣ ਦੀ ਉਹਨਾਂ ਨੂੰ ਮਤਲਬ ਕਿ ਹਦਾਇਤ ਦਿੱਤੀ ਗਈ ਸੀ। ਉਹ ਵੱਖਰੀ ਗੱਲ ਹੈ ਕਿ ਸਿੰਘ ਸਾਹਿਬ ਨੇ ਉਹਨਾਂ ਦੀ ਨਿਮਰਤਾ ਵੇਖ ਕੇ ਤੇ ਕੌਮ ਦੀਆਂ ਭਾਵਨਾਵਾਂ ਵੇਖ ਕੇ ਉਹਨਾਂ ਨੂੰ ਮਾਫ ਕਰ ਦਿੱਤਾ। ਬੇਨਤੀ ਹੈ ਕਿ ਜਿਹੜੀ ਪਿਛਲੇ ਦਿਨੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਗੱਲ ਕੀਤੀ ਹੈ, ਅਕਾਲੀ ਪਾਰਟੀ ਤੋਂ ਬਾਹਰ ਵੀ ਕਈ ਬੰਦੇ, ਜਿਵੇਂ ਬੂਟਾ ਸਿੰਘ ਸੀ ਵੀ ਆਉਂਦਾ ਹੈ, ਤੇ ਬਾਬਾ ਸੰਤਾ ਸਿੰਘ ਨਿਹੰਗ ਛਿਆਨਵੇਂ ਕਰੋੜੀ ਬੁੱਢਾ ਦਲ ਦੇ ਮੁਖੀ, ਉਹ ਵੀ ਅਕਾਲ ਤਖਤ ਸਾਹਿਬ ਤੇ ਹੋ ਕੇ ਗਏ। ਇੱਕ ਮਰਜ਼ਾਦਾ ਦਾ ਸਿਸਟਮ ਜਿਹੜਾ ਹੈ ਉਹ ਤੁਰਿਆ ਆਉਂਦਾ, ਤੇ ਕੋਈ ਆਪਣੇ ਆਪ ਆਪੇ ਹੀ ਆ ਕੇ ਕਹਿ ਦੇਵੇ, ਆਪੇ ਹੀ ਆਪਣੇ ਆਪ ਨੂੰ ਅਦਾਲਤ ਦੇ ਬਾਹਰ ਖੜਾ ਕਹਿ ਹੋ ਕੇ ਕਹੇ ਮੈਂ ਦੋਸ਼ੀ ਹਾਂ, ਮੈਂ ਗਲਤੀ ਕੀਤੀ ਹੈ, ਜੇ ਜੇ ਗਲਤੀ ਕੀਤੀ ਤੇ ਆਪੇ ਹੀ ਕਹਿ ਦੇਵੇ ਕਿ ਮੈਂ ਮੈਨੂੰ ਹੁਣ ਮਾਫੀ ਹੈ ਤੇ ਹੁਣ ਮੈਨੂੰ ਤੁਸੀਂ ਸਾਰੇ ਜਿਹੜੇ ਨੇ ਉਹ ਆਪਣਾ ਬੌਸ ਮੰਨ ਲਓ ਤੇ ਮੈਂ ਤੁਹਾਡਾ ਸਾਰਿਆਂ ਦਾ ਮੁਖੀ ਹਾਂ। ਇਹ ਆਪਣੇ ਆਪ 'ਚ ਪੰਥਕ ਮਰਜ਼ਾਦਾ ਜਾਂ ਇੱਕ ਸ਼ਿਸ਼ਟਾਚਾਰ ਜਿਹੜਾ ਉਸ ਦੇ ਵਿਰੁੱਧ ਹੈ। ਅਜੇ ਇੰਨਾ ਸਮਾਂ ਹੋ ਗਿਆ, ਨਾ ਤਾਂ ਸ਼੍ਰੋਮਣੀ ਕਮੇਟੀ ਨੇ ਉਹ ਉਹਦੀ ਅਵਗਿਆ ਬਾਰੇ ਕੋਈ ਗੱਲ ਕੀਤੀ ਹੈ, ਨਾ ਹੀ ਜਿਨ੍ਹਾਂ ਨੂੰ ਉਹਨਾਂ ਨੇ ਖੁਦ ਸਿੰਘ ਸਾਹਿਬਾਨ ਬਣਾਇਆ ਉਹਨਾਂ ਨੇ ਹੀ ਕੋਈ ਇਹੋ ਜਿਹੀ ਗੱਲ ਇੱਥੇ ਕੀਤੀ ਹੈ, ਨਾ ਉਹਨੂੰ ਪੁੱਛਿਆ ਕਿ ਤੂੰ ਇਹ ਜੋ ਕੁਛ ਹੋਇਆ ਹੈ ਇਹ ਕਿਵੇਂ ਹੋਇਆ। ਰਹੀ ਗੱਲ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਸਾਬਕਾ ਜਥੇਦਾਰ ਸਿੰਘ ਸਾਹਿਬ ਪ੍ਰੋਫੈਸਰ ਦਰਸ਼ਨ ਸਿੰਘ ਜੀ, ਉਹਨਾਂ ਨੂੰ ਕੁਛ ਕਾਰਨਾਂ ਕਰਕੇ ਅਕਾਲ ਤਖਤ ਸਾਹਿਬ ਬੁਲਾਇਆ ਗਿਆ। ਉਹ ਅਕਾਲ ਤਖਤ ਸਾਹਿਬ ਆਏ, ਇੱਕ ਲਿਖਤੀ ਚਿੱਠੀ ਸੀ, ਅੱਗੇ ਸਿੰਘ ਸਾਹਿਬਾਨ ਨਹੀਂ ਸੀ, ਤੇ ਉਹਨਾਂ ਨੇ ਉਹ ਚਿੱਠੀ ਜਿਹੜੀ ਸੀ ਗੁਰੂ ਕੀ ਗੋਲਕ ਦੇ ਉੱਤੇ ਰੱਖ ਕੇ ਤੇ ਮੱਥਾ ਟੇਕ ਕੇ ਤੇ ਆਪਣੀ ਸਾਰੀ ਗੱਲ ਜਿਹੜੀ ਉਹ ਕਹਿ ਕੇ ਗਏ। ਉਹਨਾਂ ਨੂੰ ਉਸ ਤੋਂ ਬਾਅਦ ਆਉਣ ਤੋਂ ਬਾਅਦ ਚਿੱਠੀ ਉੱਥੇ ਲਿਖ ਕੇ ਦੇਣ ਤੋਂ ਬਾਅਦ ਸਿੰਘ ਸਾਹਿਬਾਨਾਂ ਨੇ ਤਾਂ ਉਹਨੂੰ ਨਾ ਮਾਫ ਕੀਤਾ ਤੇ ਨਾ ਉਹਨਾਂ ਨੂੰ ਬੁਲਾਇਆ, ਨਾ ਕੁਛ ਇਸ ਤਰ੍ਹਾਂ ਆ ਵਾਹਿਗੁਰੂ ਉਹਨਾਂ ਦੀ ਗੱਲ ਸੁਣੀ, ਨਾ ਉਹਨਾਂ ਨਾਲ ਗੱਲ ਹੋਈ। ਉਹਨਾਂ ਨੂੰ ਪੰਥ ਵਿੱਚੋਂ ਛੇਕ ਦਿੱਤਾ ਗਿਆ ਬਾਅਦ 'ਚ। ਸੇਮ ਸੁਖਬੀਰ ਸਿੰਘ ਬਾਦਲ ਨੇ ਉਸ ਪ੍ਰੋਫੈਸਰ ਦਰਸ਼ਨ ਸਿੰਘ ਜੀ ਦੀ ਗੱਲ ਤੋਂ ਵੀ ਵੱਧ ਕੇ ਗਲਤੀ ਕੀਤੀ ਹੈ। ਉਹ ਇੱਕ ਲਿਖਤੀ ਅਕਾਲ ਤਖਤ ਸਾਹਿਬ ਤੇ ਗੁਰੂ ਕੀ ਗੋਲਕ ਅੱਗੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਸਾਹਮਣੇ ਆ ਕੇ ਉਹ ਆਪਣੀ ਲਿਖਤ ਦੇ ਕੇ ਗਿਆ ਸੀ। ਉਹਨੂੰ ਫੇਰ ਪੰਥ ਚੋਂ ਛੇਕਿਆ ਗਿਆ। ਜਿਹੜੇ ਵਿਅਕਤੀ ਨੇ ਮਤਲਬ ਕਿ ਆਪਣੇ ਆਪ ਹੀ ਸਾਰਾ ਕੁਝ ਇਸ ਤਰ੍ਹਾਂ ਕੀਤਾ, ਉਸ ਦੇ ਪ੍ਰਤੀ ਸਿੰਘ ਸਾਹਿਬਾਨ ਅੱਜ ਕਿਉਂ ਚੁੱਪ ਨੇ, ਕਿਉਂ ਨਹੀਂ ਉਹਨੂੰ ਪੰਥ ਤਲਬ ਕੀਤਾ ਜਾ ਰਿਹਾ ਤੇ ਕਿਉਂ ਉਹਨੂੰ ਪ੍ਰੋਫੈਸਰ ਦਰਸ਼ਨ ਸਿੰਘ ਦੀ ਤਰ੍ਹਾਂ ਉਹਦੇ ਨਾਲ ਕਾਰਵਾਈ ਕੀਤੀ ਜਾ ਰਹੀ? ਜੇ ਇਹਦੇ ਵਿਰੁੱਧ ਨਹੀਂ ਕਾਰਵਾਈ ਹੋ ਸਕਦੀ ਤੇ ਪ੍ਰੋਫੈਸਰ ਦਰਸ਼ਨ ਸਿੰਘ ਦੇ ਵਿਰੁੱਧ ਕਾਰਵਾਈ ਕਿਉਂ ਹੋਈ ਸੀ? ਇਹ ਆਪਣੇ ਆਪ ਇੱਕ ਬੜਾ ਵੱਡਾ ਸਵਾਲ ਹੈ ਜਿਹੜਾ ਕਿ ਜਿਸ ਦਾ ਜਵਾਬ ਇਹਨਾਂ ਨੂੰ ਦੇਣਾ ਪੈਣਾ। ਦੂਸਰੀ ਗੱਲ ਹੈ ਕਿ ਸਿੰਘ ਸਾਹਿਬਾਨ ਦੇ ਮੌਕੇ ਪੰਜ ਪਿਆਰੇ ਸਾਹਿਬਾਨਾਂ ਨੇ ਜਦੋਂ ਸਰਸੇ ਵਾਲੇ ਸਾਧ ਨੂੰ ਉਹਨਾਂ ਨੇ ਆਪੇ ਹੀ ਬਿਨਾਂ ਹੀ ਕਾਰਨ, ਬਿਨਾਂ ਹੀ ਸੱਦੇ ਤੋਂ, ਬਿਨਾਂ ਬੁਲਾਏ ਤੋਂ, ਬਿਨਾਂ ਮੰਗੇ ਤੋਂ ਆਪੇ ਹੀ ਵੀ ਸ਼ਬਦ ਚਿੱਠੀ 'ਚ ਪਾ ਕੇ ਮਾਫੀ ਦੇ ਤੇ ਮਾਫੀ ਦੇ ਦਿੱਤੀ ਤੇ ਉਹਨੂੰ ਮੁੜ ਕੇ ਰੱਦ ਕੀਤਾ ਗਿਆ। ਤੇ ਪੰਜ ਪਿਆਰੇ ਸਾਹਿਬਾਨਾਂ ਨੇ ਉਸ ਸਮੇਂ ਜਿਹੜੇ ਅੰਮ੍ਰਿਤ ਛਕਾਉਂਦੇ ਸਨ, ਜਿਨ੍ਹਾਂ 'ਚ ਬਾਬਾ ਮੇਜਰ ਸਿੰਘ ਜੀ ਸਾਡੇ ਕੋਲ ਬੈਠੇ ਹੋਏ ਨੇ, ਤੇ ਇਹਨਾਂ ਨੇ ਉਸ ਸਮੇਂ ਇੱਕ ਸਟੈਂਡ ਲਿਆ ਤੇ ਉਸ ਸਟੈਂਡ ਦੇ ਉੱਤੇ ਉਹ ਸਿੰਘ ਸਾਹਿਬਾਨ ਜਿਹੜੇ ਸੀ ਉਹਨਾਂ ਨੇ ਕਈਆਂ ਨੇ ਮੁੜ ਕੇ ਪੰਜ ਪਿਆਰਿਆਂ ਕੋਲ ਪੇਸ਼ ਵੀ ਹੋਏ। ਮੇਰਾ ਖਿਆਲ ਇੱਕ ਸਿੰਘ ਸਾਹਿਬ ਪੇਸ਼ ਨਹੀਂ ਸੀ ਹੋਇਆ ਅਜੇ ਤੱਕ। ਤੋ ਮੇਰਾ ਕਹਿਣ ਤੋਂ ਮੁਰਾਦ ਇਹ ਆ ਕਿ ਇਹ ਇਹ ਮਰਜ਼ਾਦਾ, ਇਹ ਸਿਸਟਮ ਸਭ ਦੇ ਉੱਤੇ ਲਾਗੂ ਹੁੰਦਾ।
ਸੁਖਬੀਰ ਸਿੰਘ ਬਾਦਲ ਤੇ ਕਿਉਂ ਨਹੀਂ ਲਾਗੂ ਹੋ ਰਿਹਾ? ਕਿਉਂ ਨਹੀਂ ਉਹਨੂੰ ਪੰਥ ਚੋਂ ਛੇਕਿਆ ਜਾ ਰਿਹਾ ਪ੍ਰੋਫੈਸਰ ਦਰਸ਼ਨ ਸਿੰਘ ਦੀ ਤਰ੍ਹਾਂ? ਕਿਉਂ ਨਹੀਂ ਉਹਦੇ ਵਿਰੁੱਧ ਕਾਰਵਾਈ ਕੀਤੀ ਜਾ ਰਹੀ? ਇਹ ਜਿਹੜੀ ਗੱਲ ਹੈ, ਇਹ ਆਪਣੇ ਸਿੰਘ ਸਾਹਿਬਾਨ ਜਿਹੜੇ ਮੌਜੂਦਾ ਉਹਨਾਂ ਵੱਲੋਂ ਬਣਾਏ ਹੋਏ ਨੇ, ਉਹਨਾਂ ਤੇ ਜ਼ਿੰਮੇਵਾਰੀ ਆਇਦ ਹੈ। ਸ਼੍ਰੋਮਣੀ ਕਮੇਟੀ ਦੇ ਬਿਨਾਂ ਇਜਾਜ਼ਤ ਤੋਂ ਉੱਥੇ ਕਿਵੇਂ ਉਹ ਭਾਸ਼ਣ ਦੇ ਗਏ ਆ ਆਪਣੇ ਆਪ ਹੀ, ਜਦੋਂ ਕਿ ਬਾਕੀਆਂ ਨੂੰ ਸਾਰਿਆਂ ਨੂੰ ਮਨਾਹੀ ਕੀਤੀ ਹੋਈ ਹੈ, ਤੇ ਉਹ ਉਹਨਾਂ ਨੇ ਅਵਗਿਆ ਤੇ ਅਵਗਿਆ ਕਰੀ ਜਾ ਰਹੇ ਆ। ਇਸ ਲਈ ਉਹਨਾਂ ਦੇ ਉੱਤੇ ਸਖਤ ਐਕਸ਼ਨ ਜਿਹੜਾ ਹੈ ਉਹ ਲਿਆ। ਰਹੀ ਗੱਲ ਮਾਫੀ ਦੇਣ ਦੀ, ਮਾਫੀ ਕਿਹੜੀ ਕਿਹੜੀ ਗੱਲ ਦੀ ਲਏਗਾ? ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ, ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗੀ ਪੋਸ਼ਾਕ, ਇਸੇ ਤਰ੍ਹਾਂ ਇੱਕ ਕੜਾਹੀ ਦੇ ਵਿੱਚ ਉਹਨੇ ਖੰਡ ਘੋਲ ਕੇ ਸ਼ਰਬਤ ਪਾ ਕੇ ਉਹ ਲੋਕਾਂ ਨੂੰ ਪਿਲਾਇਆ ਤੇ ਕਹਿ ਦਿੱਤਾ ਵੀ ਗੁਰੂ ਸਾਹਿਬ ਨੇ ਸਿੰਘ ਬਣਾਏ ਸੀ ਤੇ ਮੈਂ ਇਨਸਾਨ ਬਣਾ ਰਿਹਾ। ਇਨਸਾਨ ਇਨਸਾਨ ਸਿੰਘ ਸ਼ੇਰ ਹੁੰਦਾ, ਸ਼ੇਰ ਮਾਰਦਾ ਤੇ ਮੈਂ ਤਾਂ ਇਨਸਾਨ ਬਣਾ ਰਿਹਾ। ਉਹ ਕਿੰਨੀ ਵੱਡੀ ਉਹਨੇ ਅਵਗਿਆ ਕੀਤੀ ਸਾਡੇ ਧਰਮ ਦੀ। ਤੇ ਉਹਦੇ ਵਿਰੁੱਧ ਜਿਹੜਾ ਕੇਸ ਜਿਹੜਾ ਸੀ, ਜਦੋਂ ਖਾਲਸਾ ਪੰਥ ਨੇ ਮਾਰਚ ਕੀਤੇ, ਉੱਥੇ ਰੈਲੀਆਂ ਕੀਤੀਆਂ, ਕਾਨਫਰੰਸਾਂ ਹੋਈਆਂ, ਧਰਨੇ ਹੋਏ, ਔਰ ਉਸੇ ਤਰ੍ਹਾਂ ਹਰਮਿੰਦਰ ਸਿੰਘ ਨਾਂ ਦਾ ਸਿੰਘ ਜਿਹੜਾ ਡੱਬਵਾਲੀ ਦਾ ਉਹ ਸ਼ਹੀਦ ਹੋਇਆ, ਸਮਾਣੇ ਤੋਂ ਭਾਈ ਗੁਰਮੁਖ ਜਿਹੜੇ ਸਨ ਬਿਕਰਮ ਸਿੰਘ ਸ਼ਹੀਦ ਹੋਏ, ਚਰਨ ਸਿੰਘ ਲੋਹਾਰਾ ਸ਼ਹੀਦ ਹੋਏ, ਭਾਈ ਦਰਸ਼ਨ ਸਿੰਘ ਲੋਹਾਰਾ ਸ਼ਹੀਦ ਹੋਏ, ਔਰ ਇਸੇ ਤਰੀਕੇ ਨਾਲ ਹੋਰ ਵੀ ਬਹੁਤ ਸਾਰੇ ਸਿੰਘਾਂ ਨੇ ਸ਼ਹਾਦਤਾਂ ਉਹ ਹੋਏ ਸਨ ਰਾਜੋਆਣੇ ਦੇ ਮਾਮਲੇ ਵਿੱਚ।
ਜਸਪਾਲ ਸਿੰਘ ਚੌੜਾ ਮਤਲਬ।
ਤੋ ਉਸ ਬੰਦੇ ਦੇ ਵਿਰੁੱਧ ਕੇਸ ਰਜਿਸਟਰਡ ਕੀਤਾ ਗਿਆ। ਉਹ ਕੇਸ ਜਿਹੜਾ ਸੀ ਉਹ ਇਲੈਕਸ਼ਨ ਤੋਂ ਕੁਝ ਦਿਨ, ਚਾਰ ਪੰਜ ਸੱਤ ਦਿਨ, ਹਫ਼ਤੇ ਦੇ ਵਿੱਚ ਵਿੱਚ ਪਹਿਲਾਂ ਉਹ ਵਾਪਸ ਲਿਆ ਗਿਆ, ਜਿਹਨੂੰ ਸਰਕਾਰ ਨੇ ਚੌਦਾਂ 'ਚ ਆ ਕੇ, ਅਦਾਲਤ ਨੇ ਚੌਦਾਂ 'ਚ ਆ ਕੇ ਐਕਸੈਪਟ ਕੀਤਾ। ਇੰਨਾ ਚਿਰ ਇਹ ਚੁੱਪ ਕਰਕੇ ਸੁੱਤੇ ਰਹੇ ਇਹ, ਔਰ ਇਹਨਾਂ ਕੁਛ ਨਹੀਂ ਕੀਤਾ, ਇਹਨਾਂ ਨੂੰ ਮਾਫ ਕੀਤਾ। ਔਰ ਫਿਰ ਉਸ ਤੋਂ ਬਾਅਦ ਵਿੱਚ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਸਰੂਪ ਚੋਰੀ ਹੋਏ, ਇਸੇ ਤਰ੍ਹਾਂ ਗੁਰੂ ਸਾਹਿਬ ਦੀ ਬੇਅਦਬੀ ਹੋਈ, ਉਹਨੂੰ ਮਾਫੀ ਦਿੱਤੀ ਗਈ। ਔਰ ਕੋਟਕਪੂਰੇ ਵਿੱਚ ਬੈਠੇ ਹੋਏ ਮਹਾਂਪੁਰਖਾਂ ਤੇ ਬਾਣੀ ਪੜ੍ਹਦਿਆਂ ਤੇ ਆਸਾ ਜੀ ਦੇ ਵਾਰ ਕੀਰਤਨ ਕੀਤਾ, ਫਿਰ ਉਹਨਾਂ ਨੇ ਆਪਣੇ ਜਪੁਜੀ ਸਾਹਿਬ ਦਾ ਪਾਠ ਕੀਤਾ, ਫਿਰ ਜਾਪ ਸਾਹਿਬ ਦਾ ਪਾਠ ਕਰ ਰਹੇ ਸੀ ਤੇ ਉਦੋਂ ਉਹਨਾਂ ਦੇ ਉੱਤੇ ਗੋਲੀਆਂ ਤੇ ਲਾਠੀਚਾਰਜ ਤੇ ਹੋਰ ਜੋ ਕੁਝ ਹੋਇਆ ਸਾਹਮਣੇ ਆ। ਉੱਥੋਂ ਖਦੇੜਨ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕਰਕੇ ਦੂਰ ਜਾ ਕੇ ਛੱਡ ਦਿੱਤਾ ਤੇ ਉਸ ਤੋਂ ਬਾਅਦ ਬਹਿਬਲ ਕਲਾਂ ਵਿੱਚ ਆ ਕੇ ਫਿਰ ਗੋਲੀ ਚਲਾਈ ਤੇ ਉੱਥੇ ਦੋ ਸਿੰਘ ਜਿਹੜੇ ਸੀ ਉਹ ਸ਼ਹੀਦ ਹੋਏ, ਬਹੁਤ ਸਾਰੇ ਜ਼ਖਮੀ ਹੋਏ, ਕਈ ਅਜੇ ਤੱਕ ਵੀ ਮੰਜਿਆਂ ਤੇ ਆ, ਅਜੀਤ ਸਿੰਘ ਵਗੈਰਾ ਜਿਹੜੇ ਤੁਰ ਨਹੀਂ ਸਕਦੇ। ਇਹ ਸਾਰੇ ਦੋਸ਼ਾਂ ਦੀ ਮਤਲਬ ਕਿ ਕਿਸ ਤਰ੍ਹਾਂ ਦੀ ਇਹ ਹਿਸਾਬ ਕਿਤਾਬ ਹੈ ਕਿ ਐਡੀਆਂ ਗਲਤੀਆਂ ਕਰਨ ਤੋਂ ਬਾਅਦ ਉਹ ਹਰਿਮੰਦਰ ਸਾਹਿਬ ਜਾ ਕੇ ਬੋਲ ਰਿਹਾ, ਇੱਥੇ ਆ ਕੇ ਭਾਸ਼ਣ ਦੇ ਰਿਹਾ ਅਕਾਲ ਤਖਤ ਸਾਹਿਬ ਦੇ ਕੋਲ, ਇਹ ਕੀ ਮਤਲਬ ਹੋ ਰਿਹਾ ਹੈ? ਇਹ ਇਹ ਪੰਥ ਦੀਆਂ ਰਵਾਇਤਾਂ ਦੀ ਮਤਲਬ ਕਿ ਕਿੰਨੀ ਘੋਰ ਉਲੰਘਣਾ।
ਜੇ ਸਰਸੇ ਵਾਲਾ ਇੱਥੇ ਆ ਕੇ ਅੱਜ ਭਾਸ਼ਣ ਕਰਨਾ ਚਾਹੇ, ਪੰਥ ਬਰਦਾਸ਼ਤ ਕਰੂ? ਕਦੇ ਬਰਦਾਸ਼ਤ ਨਹੀਂ ਕਰੂ। ਇਹਨੂੰ ਕਿਵੇਂ ਬਰਦਾਸ਼ਤ ਕੀਤਾ ਜਾ ਰਿਹਾ ਹੈ, ਕਿਵੇਂ ਮਤਲਬ ਕਿ ਭਾਸ਼ਣ ਦੇਈ ਜਾ ਰਿਹਾ ਹੈ? ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ, ਉਹ ਉਹਨਾਂ ਦਾ ਜਵਾਬ ਜਿਹੜਾ ਹੈ ਖਾਲਸਾ ਪੰਥ ਇਹਨਾਂ ਦੇ ਕੋਲੋਂ ਮੰਗ ਰਿਹਾ। ਸਿੰਘ ਸਾਹਿਬ,
ਕੌਣ ਜ਼ਿੰਮੇਵਾਰ ਹੈ ਜਿਹੜਾ ਭਾਸ਼ਣ ਦਿੱਤਾ ਗਿਆ ਉੱਥੇ? ਕੌਣ ਜ਼ਿੰਮੇਵਾਰ ਹੈ? ਕਿਉਂਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਤੇ ਆਪ ਕਿਹਾ ਜੀ ਉਹ ਬੋਲਣਗੇ।
ਇਹੀ ਗੱਲ ਹੈ ਵੀ ਉਹਨਾਂ ਨੇ ਜਦੋਂ ਇਹ ਗੱਲ ਕਹਿਤੀ ਕਿ ਦਰਬਾਰ ਸਾਹਿਬ ਦੇ ਅੰਦਰ ਭਾਸ਼ਣ ਨਹੀਂ ਹੋਣਗੇ, ਸਿਵਾਏ ਸਿੰਘ ਸਾਹਿਬਾਨ ਤੋਂ ਕੋਈ ਨਹੀਂ ਬੋਲੇਗਾ, ਪਿਛਲੇ ਕਮੇ ਕਿੰਨੇ ਸਮੇਂ ਤੋਂ ਕੋਈ ਨਹੀਂ ਬੋਲ ਰਿਹਾ, ਨਾ ਇੱਥੇ ਛੇ ਜੂਨ ਵਾਲਿਆਂ ਤੇ ਬੋਲ ਰਿਹਾ, ਨਾ ਸਤਵੰਤ ਸਿੰਘ ਬੈਂਸ ਦੇ ਬੋਲ ਰਿਹਾ, ਨਾ ਕੋਈ ਆਪਣੇ ਜਿੰਦੇ ਸੁੱਖਿਆਰਾਂ ਦੇ ਬਰਸੀ ਤੇ ਬੋਲ ਰਿਹਾ, ਨਾ ਇਸ ਤਰ੍ਹਾਂ ਹੋਰ ਜਿਹੜੀਆਂ ਕਈਆਂ ਕਈ ਮਨਾਈਆਂ ਜਾਂਦੀਆਂ ਨੇ ਬਹੁਤ ਸਾਰੀਆਂ, ਕਿਸੇ ਤੇ ਕੋਈ ਬੋਲਣ ਨਹੀਂ ਦਿੰਦੇ।
ਪਰ ਇੱਥੇ ਤਾਂ ਪੰਥ ਕੋਲੋਂ ਮਾਫੀ ਮੰਗਣੀ ਸੀ ਨਾ, ਤਦ ਬੋਲਣ ਦਾ ਦ- ਮੌਕਾ ਦਿੱਤਾ ਸੀ ਉਹਨਾਂ ਨੂੰ।
ਨਹੀਂ, ਉਹ ਅਕਾਲ ਤਖਤ ਸਾਹਿਬ ਤੇ ਜਾ ਕੇ ਸਿੰਘ ਸਾਹਿਬਾਨਾਂ ਕੋਲੋਂ ਮਾਫੀ ਮੰਗਣੀ ਹੈ, ਨਾ ਕਿ ਆਪਣੇ ਭਾਸ਼ਣ ਤੇ।
ਤੇ ਤੁਹਾਨੂੰ ਮਨਜ਼ੂਰ ਹੋ ਜਾਏਗੀ? ਜੇ ਸਿੰਘ ਸਾਹਿਬਾਨਾਂ ਤੋਂ ਮਾਫੀ ਮੰਗ ਲੈਣਗੇ, ਤੁਹਾਨੂੰ ਮਨਜ਼ੂਰ ਹੋ ਜਾਏਗੀ? ਪੰਥ ਮਨਜ਼ੂਰ ਕਰ ਲਏਗਾ ਉਸ ਮਾਫੀ ਨੂੰ?
ਦੇਖੋ, ਜਿੱਥੋਂ ਤੱਕ ਪੰਥ ਦੇ ਮਨਜ਼ੂਰ ਕਰਨ ਦੀ ਜਾਂ ਨਾ ਮਨਜ਼ੂਰ ਕਰਨ ਦੀ ਹੈ, ਮੇਰੀ ਗੱਲ ਸੁਣੋ, ਜੇ ਤਾਂ ਪੰਥ ਦੀਆਂ ਰਵਾਇਤਾਂ ਮੁਤਾਬਕ ਹੋਏਗੀ ਤੇ ਪੰਥ ਕਿਉਂ ਨਹੀਂ ਮਨਜ਼ੂਰ ਕਰੇਗਾ?
ਤੇ ਫਿਰ ਹਾਂਜੀ ਹਾਂਜੀ
ਤੇ ਜੇ ਜਿਵੇਂ ਸਰਸੇ ਵਾਲੇ ਨੂੰ ਮਾਫੀ ਦੇ ਦਿੱਤੀ ਗਈ ਸੀ ਉਸ ਤਰ੍ਹਾਂ ਦਿੱਤੀ ਜਾਊਗੀ, ਤੇ ਸਰਸੇ ਵਾਲੀ ਵੀ ਨਹੀਂ ਪ੍ਰਵਾਨ ਹੋਈ, ਫਿਰ ਵੀ ਨਹੀਂ ਹੋਊ।
ਭਾਈ ਮੋਹਕਮ ਸਿੰਘ ਜੀ, ਮਾਫੀ ਦੇ ਲਈ ਕਿਸ ਤਰ੍ਹਾਂ ਦੀਆਂ ਰਵਾਇਤਾਂ ਨੇ?
ਪਹਿਲੀ ਗੱਲ ਤਾਂ ਹੈ ਕਿ ਉਹ ਆਪਣਾ ਮਾਫੀਨਾਮਾ ਭੇਜੇ ਕਿ ਮੈਂ ਮਾਫੀ ਮੰਗਣਾ ਚਾਹੁੰਦਾ, ਮੇਰੇ ਤੋਂ ਆਹ ਆਹ ਗਲਤੀਆਂ ਹੋਈਆਂ ਨੇ।
ਕਿ ਉਹਨਾਂ ਦੇ ਦੋਸ਼ ਹੀ ਨਹੀਂ ਪਹੁੰਚੇ ਅਜੇ ਤੱਕ ਸ੍ਰੀ ਅਕਾਲ ਤਖਤ ਸਾਹਿਬ ਤੇ, ਜਿਹਦੇ ਆਧਾਰ ਦੇ ਉੱਤੇ ਇਹਨਾਂ ਨੂੰ ਤਲਬ ਕੀਤਾ ਜਾ ਸਕੇ।
ਅਜੇ ਦੋਸ਼ ਨਹੀਂ ਪਹੁੰਚੇ ਖਾਲਸਾ ਪੰਥ ਨੇ ਤਾਂ ਉਹਨਾਂ ਦੇ
ਨਹੀਂ ਜੀ, ਤੁਸੀਂ ਪ੍ਰੈਸ ਰਿਪੋਰਟਰ ਜੇ,
ਹਾਂਜੀ ਹਾਂਜੀ
ਖਾਲਸਾ, ਇੱਕ ਮਿੰਟ ਜੀ,
ਤੁਹਾਨੂੰ ਪਤਾ ਨਹੀਂ ਵੀ ਉਹਨੇ ਕੀ ਗਲਤੀਆਂ ਕੀਤੀਆਂ?
ਨਹੀਂ, ਅਸੀਂ ਨਹੀਂ ਕਹਿ ਸਕਦੇ ਨਾ।
ਨਹੀਂ ਨਹੀਂ ਨਹੀਂ, ਇਹ ਨਹੀਂ ਕਹਿ ਸਕਦੇ। ਦੇਖੋ, ਉਸ ਬੰਦੇ ਨੂੰ ਖਾ
ਤੁਸੀਂ ਕਹੋ, ਤੁਸੀਂ ਲਿਖਤੀ ਰੂਪ ਤੁਸੀਂ ਲਿਖਤੀ ਰੂਪ ਚ ਦਓਗੇ? ਤੁਸੀਂ ਮੈਨੂੰ ਸਵਾਲ ਕੀਤਾ, ਤੁਸੀਂ ਲਿਖਤੀ ਰੂਪ ਚ ਦਓਗੇ ਕਿ ਸੁਖਬੀਰ ਬਾਦਲ ਨੇ ਜਾਂ ਅਕਾਲੀ ਦਲ ਦੇ ਕਿਸੇ ਵੀ ਆਗੂ ਨੇ ਆਹ ਗਲਤੀਆਂ ਕੀਤੀਆਂ ਨੇ, ਇਸ ਲਈ ਇਹਨਾਂ ਨੂੰ ਤਲਬ ਕੀਤਾ ਜਾਵੇ?
ਹਾਂ,
ਤੁਸੀਂ ਲਿਖਤੀ ਰੂਪ ਚ ਦਓਗੇ ਜੀ?
ਮੈਂ ਦੱਸਦਾ ਮੈਂ ਦੱਸਦਾ ਜੀ।
ਸੁਣ ਲਓ ਦੱਸ।
ਪਹਿਲੀ ਗੱਲ ਤਾਂ ਇਹ ਆ ਕਿ ਸਰਸਿਆ ਉਹ ਜਿਹੜਾ ਕੇਸ ਸੀ, ਇਹਨਾਂ ਦੇ ਜ਼ਿਲ੍ਹੇ ਪ੍ਰਧਾਨ ਨੇ ਵਾਪਸ ਲਿਆ
ਸਲਾਹ ਕਰਿਓ।
ਸਲਾਬਤਪੁਰੇ ਵਾਲਾ, ਕੀ ਇਹ ਦੋਸ਼ ਨਹੀਂ ਅਕਾਲੀ ਦਲ ਦਾ? ਉਦੋਂ ਬਾਅਦ ਉਹ ਜ਼ਿਲ੍ਹਾ ਪ੍ਰਧਾਨ ਇਹਨਾਂ ਦਾ ਕਿਵੇਂ ਰਹਿ ਗਿਆ ਪਾਰਟੀ ਦਾ?
ਲਿਖ ਕੇ ਦਿਓ ਨਾ ਜੀ, ਲਿਖ ਕੇ ਦਿਓ।
ਇਹ ਪ੍ਰਧਾਨ ਸੀ, ਇਹ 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 ਪਾਰਟੀ ਪ੍ਰਧਾਨ ਸੀ, ਦੋਸ਼। ਨੰਬਰ ਦੋ, ਜਿਹੜੀ ਬਹਿਬਲ ਕਲਾਂ ਗੋਲੀ ਚੱਲੀ ਆ, ਉਹਦੇ 'ਚ ਦੋਸ਼ੀ ਨਹੀਂ? ਜਿਹੜੀ ਕੋਟਕਪੂਰੇ ਹੋਇਆ, ਉਹਦੇ 'ਚ ਦੋਸ਼ੀ ਨਹੀਂ?
ਕਿਸੇ ਕਿਸੇ ਵੀ ਅਦਾਲਤ ਦੇ ਵਿੱਚ ਇਹ ਨਹੀਂ ਜਾ ਕੇ ਕਿਹਾ ਜਾ ਸਕਦਾ ਜੀ ਮੈਂ ਦੋਸ਼ ਕਰਕੇ ਆ ਗਿਆ ਜੀ, ਮੈਨੂੰ ਸਜ਼ਾ ਦੇ ਦਿਓ। ਉਹ ਕਹਿੰਦਾ ਕਿ ਤੇਰਾ ਕੇਸ ਹੀ ਨਹੀਂ ਆਇਆ ਤੇ ਸਜ਼ਾ ਤੁਹਾਨੂੰ ਕਦੀ ਦਈਏ? ਅਦੇ ਸੰਮਣ ਜਾਣਗੇ, ਉਹਨੂੰ ਤਲਬ ਕੀਤਾ ਜਾਏਗਾ, ਫੇਰ ਹੀ ਕੋਈ ਸਜ਼ਾ ਲੱਗੇਗੀ ਜੀ,
ਫਿਰ ਮਾਫੀਆਂ ਕਾਹਦੀਆਂ ਮੰਗ ਰਹੇ?
ਤੇ ਉਹ ਫਿਰ ਮਾਫੀ ਕਾਹਦੀ ਮੰਗਣ ਡਿਆ?
ਕਿਉਂਕਿ ਨਹੀਂ
ਫਿਰ ਮਾਫੀ ਕਾਹਦੀ ਮੰਗਦਾ ਉਹ?
ਉਹਨੇ ਜੇ ਸਰ ਤੁਹਾਡੀ
ਉਹ ਜ਼ਬਾਨੀ ਜ਼ਬਾਨੀ ਜਿੱਦਾਂ ਤੁਸੀਂ ਦੋਸ਼ ਲਾਈ ਜਾਂਦੇ, ਉਹਨਾਂ ਜ਼ਬਾਨੀ ਜ਼ਬਾਨੀ ਮਾਫੀ ਮੰਗ ਲਏ।
ਨਹੀਂ ਨਹੀਂ, ਅਸੀਂ ਦੋਸ਼ ਗਲਤ ਨਹੀਂ ਲਾ ਰਹੇ। ਦੇਖੋ, ਗੁਰਬਖਸ਼ ਸਿੰਘ
ਤੁਸੀਂ ਜਦੋਂ ਪੰਜ ਪਿਆਰੇ
ਜਿਸ ਤਰ੍ਹਾਂ
ਬੈਠਾ ਸੀ,
ਸੀ ਗਿਆਨੀ ਗੁਰਬਚਨ ਸਿੰਘ
ਜੋ ਦੇਖੋ, ਜੇ
ਇੱਕ ਮੇਰੇ
ਨੂੰ ਤਲਬ ਕੀਤਾ ਸੀ।
ਲਿਖਤੀ ਜੇ ਲਿਖਤੀ ਦੋਸ਼ ਹੈ ਨਹੀਂ ਤੇ ਫਿਰ ਲਿਖਤੀ ਮਾਫੀ ਵੀ ਹੈ ਨਹੀਂ ਨਾ ਜੀ।
ਮੋਹਕਮ ਸਿੰਘ ਜੀ, ਮੋਹਕਮ ਸਿੰਘ ਜੀ, ਮੋਹਕਮ ਸਿੰਘ ਜੀ, ਉਹਨਾਂ ਨੇ ਮਾਫੀ ਅਕਾਲ ਤਖਤ ਤੋਂ ਨਹੀਂ ਮੰਗੀ, ਉਹਨੇ ਸਿੱਖ ਸੰਗਤ ਤੋਂ ਮੰਗੀ ਹੈ। ਇੱਥੇ ਸਵਾਲ ਜਵਾਬ ਉਸ ਮਾਮਲੇ 'ਚ ਨਾ ਲਿਆ ਜਾਵੇ। ਇਹ ਉਹਦੇ ਤੇ ਜਿਹੜੀ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਉਹ ਮਸਲਾ ਠੀਕ ਹੈ।
ਹਾਂ,
ਉਹਨਾਂ ਨੇ ਅਕਾਲ ਤਖਤ ਤੋਂ ਮਾਫੀ ਨਹੀਂ ਮੰਗੀ।
ਬਿਲਕੁਲ ਠੀਕ।
ਹਾਂ, ਅਕਾਲ ਤਖਤ ਸਾਹਿਬ ਤੋਂ ਉਹਨਾਂ ਨਹੀਂ ਮੰਗੀ, ਮੈਂ ਮੰਨਦਾ ਇਹ ਗੱਲ।
ਨਹੀਂ ਮੰਗੀ ਉਹਨਾਂ ਨੇ। ਇਹ ਮੁੱਦਾ ਉਹ ਵਾਲਾ ਨਹੀਂ ਹੈਗਾ ਕਿ ਉਹਨਾਂ ਨੇ ਉੱਥੋਂ ਮੰਗੀ ਹੈ। ਉਸ ਮਾਮਲੇ 'ਚ ਨਾ ਬਹਿਸੋ। ਤੁਸੀਂ ਇਹ ਜਿਹੜੀ ਕਰ ਰਹੇ ਹੋ, ਉਹ ਗੱਲ ਕਰੋ।
ਉਹ ਉਹਨਾਂ ਨੇ ਆਪਣੇ ਅਕਾਲੀ ਵਰਕਰਾਂ ਤੋਂ ਮੰਗੀ ਜਿਹੜੇ ਇਕੱਠੇ ਕੀਤੇ ਸੀ, ਪੰਥ ਤੋਂ ਤਾਂ ਮੰਗੀ ਨਹੀਂ ਗੀ।
ਹਾਂ ਹਾਂ, ਉਹਨਾਂ ਨੇ ਆਪਣੇ ਸੰਗਤ ਤੋਂ ਮੰਗੀ ਹੈ।
ਉਹਨਾਂ ਆਪਣੇ ਅਕਾਲੀ ਵਰਕਰਾਂ ਤੋਂ ਮੰਗੀ ਹੈ, ਮਾ- ਪੰਥ ਤੋਂ ਨਹੀਂ ਮਾਫੀ ਮੰਗੀ ਉਹਨੇ।
ਸੰਗਤ ਕੋ ਮਾਫੀ ਮੰਗੀ ਉਹਨੇ, ਸਿੱਖ ਸੰਗਤ ਕੋ ਮੰਗੀ ਹੈ।
ਹਾਂ ਹਾਂ, ਹੁਣ ਦੂਜੀ ਗੱਲ ਇੱਕ ਹੋਰ ਸੁਣ ਲਓ। ਗੁਰਬਖਸ਼ ਸਿੰਘ ਬੈਠਾ, ਉਹਨੂੰ ਇੱਥੇ ਬੁਲਾਇਆ, ਉਹਦੇ ਨਾਲ ਧੋਖਾ ਕੀਤਾ। ਫਿਰ ਗੁਰਬਖਸ਼ ਸਿੰਘ ਦੁਬਾਰਾ ਬਹਿਣ ਲੱਗਾ ਤੇ ਉਹ ਗੁਰਦੁਆਰਾ ਸਾਹਿਬ ਦੇ ਦਰਵਾਜ਼ੇ ਬੰਦ ਕਰ ਦਿੱਤੇ ਗਏ। ਫਿਰ ਭਾਈ ਸੂਰਤ ਸਿੰਘ ਜੀ ਬੈਠੇ, ਉਹਨਾਂ ਨੂੰ ਚੱਕ ਕੇ ਤੇ ਸਰਕਾਰ ਹਸਪਤਾਲ 'ਚ ਲੈ ਗਈ। ਉਹ ਉਸ ਮਾਮਲੇ 'ਚ ਰਿਹਾਈਆਂ ਦਾ ਮਾਮਲਾ ਸੀ। ਕੱਲ੍ਹ ਮੈਡਮ ਜੀ ਇੱਥੇ ਬੋਲ ਰਹੇ ਸੀ ਰਿਹਾਈਆਂ ਦੇ ਮਾਮਲੇ ਜਾਂ ਆ ਜਿਹੜੀ ਗੱਲ ਚੱਲ ਰਹੀ ਹੈ, ਤੇ ਉਹ ਉਹ ਉਸ ਸਮੇਂ ਸੂਰਤ ਸਿੰਘ ਦੇ ਮਾਮਲੇ ਵਿੱਚ ਵੀ ਇਹਨਾਂ ਨੇ ਜੋ ਕੁਝ ਕੀਤਾ ਔਰ ਉਹ ਸਿੰਘਾਂ ਦੇ ਉੱਤੇ ਫੜ ਕੇ ਕੇਸ ਪਾਏ ਗਏ, ਸੂਰਤ ਸਿੰਘ ਤੇ ਵੀ ਪਾਏ ਗਏ, ਬਾਕੀਆਂ ਤੇ ਵੀ ਪਾਏ ਗਏ, ਸਾਡੇ ਤੇ ਵੀ ਪਾਏ ਗਏ, ਸਾਰਿਆਂ ਨੇ ਕੇਸ ਭੁਗਤੇ ਆ।
ਤੁਹਾਡਾ ਇਤਰਾਜ਼ ਹੈਗਾ ਕਿ ਉਹਨਾਂ ਨੇ ਗੁਰਦੁਆਰਾ ਸਾਹਿਬ ਦੇ ਅੰਦਰੋਂ ਮਾਫੀ ਮੰਗੀ ਹੈ, ਸੰਬੋਧਨ ਕੀਤਾ ਹੈ, ਉਹ ਜਾਇਜ਼ ਨਹੀਂ ਹੈ।
ਬਿਲਕੁਲ ਨਹੀਂ।
ਹਾਂ, ਤੁਸੀਂ ਉਸ ਮੁੱਦੇ ਤੇ ਗੱਲ ਕਰੋ।
ਉਹ ਤੇ
ਹਾਂ, ਬਿਲਕੁਲ ਜਾਇਜ਼ ਨਹੀਂ।
ਹਾਂ ਹਾਂ, ਉਹਦੇ ਤੇ ਤੁਹਾਡਾ ਤੁਹਾਡਾ
ਉਹ ਵੀ ਦੋਸ਼ ਹੈ ਜੀ, ਉਹ ਵੀ ਦੋਸ਼ ਹੈ ਨਾ,
ਹਾਂ, ਉਹਨਾਂ ਮਾਫੀ ਮੰਗੀ ਨਹੀਂ ਗੀ।
ਦੋਸ਼ ਹੈ। ਤੁਹਾਡਾ ਮਤਲਬ ਕਹਿਣ ਦਾ ਹੈਗਾ ਕਿ ਜੇ ਪ੍ਰਧਾਨ ਨੇ, ਸ਼੍ਰੋਮਣੀ ਕਮੇਟੀ ਪ੍ਰਧਾਨ ਨੇ ਇਹ ਕੀਤਾ ਕਿ ਗੁਰਦੁਆਰਾ ਸਾਹਿਬ ਦੇ ਅੰਦਰ ਕੋਈ ਵੀ ਸਿਆਸੀ ਕਾਰਵਾਈ ਨਹੀਂ ਹੋਏਗੀ, ਉਸ ਦੇ ਤਹਿਤ ਗੁਰਦੁਆਰਾ ਪ੍ਰਧਾਨ ਨੇ ਹੀ ਕਿਹਾ ਹੈ ਕਿ ਸੰਬੋਧਨ ਕਰਨਗੇ, ਇਹ ਤੇ ਤੁਹਾਨੂੰ ਇਤਰਾਜ਼ ਹੈ।
ਉਹ ਮਰਿਆਦਾ ਦੀ ਉਲੰਘਣਾ ਫਿਰ
ਬੇਨਤੀ ਇਸ ਤਰ੍ਹਾਂ ਹੈ, ਦੇਖੋ, ਗੁਰਦੁਆਰਾ ਸਾਹਿਬ ਦਾ ਪ੍ਰਧਾਨ ਜਿਹੜਾ ਹੈ, ਉਹਦੇ ਨਾਲ ਐਗਜ਼ੈਕਟਿਵ ਹੈ, ਉਹਦੇ ਨਾਲ ਇੱਕ ਮਤੇ ਪਾਸ ਹੁੰਦੇ ਨੇ, ਕੋਈ ਕੋਈ ਮਤੇ ਦੀ ਕਾਪੀ, ਕੋਈ ਕੁਛ ਕਿੱਦਾਂ ਕਿ ਇਹ ਥੋੜਾ ਕੋਈ ਪ੍ਰਧਾਨ ਆ ਕੇ ਜਿਹਨੂੰ ਮਰਜ਼ੀ ਕਹਿ ਦੇਗਾ ਵੀ ਤੁਸੀਂ ਇਸ ਤਰ੍ਹਾਂ ਕਰੋ, ਪ੍ਰਧਾਨ ਬੋਲ ਲੈਂਦਾ,
ਹੂੰ
ਉਸੇ ਤੁਹਾ- ਤੁਹਾਨੂੰ ਇਹ ਇਤਰਾਜ਼ ਹੈ ਕਿ ਉੱਥੇ ਸਿਆਸੀ ਸਟੇਜ ਚੱਲੀ ਹੈ, ਤੇ ਇਹ ਜਥੇਦਾਰ ਸਾਹਿਬ ਨੂੰ ਲਿਖਤੀ ਰੂਪ ਚ ਦੋਗੇ ਅਕਾਲ ਤਖਤ ਸਾਹਿਬ ਨੂੰ ਕਿ ਇੱਥੇ ਸਿਆਸੀ ਸਟੇਜ ਚੱਲੀ ਹੈ, ਇਹ 'ਚ ਜਿਹੜੇ ਜਿਹੜੇ ਦੋਸ਼ੀ ਨੇ ਪਹਿਲਾਂ ਉਹਦੀ ਤਾਂ ਸਜ਼ਾ ਦਿੱਤੀ ਜਾਵੇ, ਜਿਹੜਾ ਜਿਹੜੀ ਨਵੀਂ ਮਰਿਆਦਾ ਸ਼ੁਰੂ ਹੋ ਗਈ ਹੈ।
ਕਿਸੇ ਨੂੰ ਇਤਰਾਜ਼ ਨਹੀਂ ਹੋਣਾ ਸੀ। ਬਿਲਕੁਲ ਸਿਆਸੀ ਸਟੇਜ ਸੀ। ਹਾਂ, ਦੇਖੋ, ਖਾਲਸਾ ਪੰਥ ਨੇ ਤਾਂ ਸਜ਼ਾ ਦੇਤੀ ਤੇ ਦੇ ਰਿਹਾ ਤੇ ਦਵੇਗਾ। ਖਾਲਸਾ ਪੰਥ ਉਹਨਾਂ ਨੂੰ ਸਜ਼ਾ ਦੇਵੇਗਾ। ਸਵਾਲ ਇਹ ਹੈ ਕਿ ਜਿਹੜੇ ਉਹਨਾਂ ਦੇ ਬਣਾਏ ਹੋਏ ਜਥੇਦਾਰ ਸਾਹਿਬਾਨ ਨੇ ਤੇ ਉਹਨਾਂ ਦੇ ਹੀ ਬਣਾਏ ਹੋਏ ਮੈਂਬਰ ਸ਼੍ਰੋਮਣੀ ਕਮੇਟੀ ਦੇ ਆ, ਉਹ ਇਹ ਪੰਥ ਦੇ ਫੈਸਲੇ ਨੂੰ ਮੰਨਦੇ ਆ ਕਿ ਨਹੀਂ ਮੰਨਦੇ? ਖਾਲਸਾ ਪੰਥ ਤਾਂ ਦੇ ਰਿਹਾ ਸਜ਼ਾ ਨੂੰ, ਤੇ ਬਾਕੀ ਰਹਿੰਦੀ ਕਸਰ ਜਿਹੜੀ ਹੈ, ਖਾਲਸਾ ਪੰਥ ਪੂਰੀ ਤਰ੍ਹਾਂ ਐਨ ਸਾਫ਼ ਕਰਕੇ ਸਜ਼ਾ ਦੇ ਦੇਗਾ ਉਹਨਾਂ ਨੂੰ। ਦੇਖੋ, ਤੁਹਾਡੇ ਸਾਹਮਣੇ ਆਉਣਾ। ਖਾਲਸਾ ਪੰਥ ਕਿਸੇ ਨਾਲ ਲਿਹਾਜ਼ ਨਹੀਂ ਕਰਦਾ।
ਪਰ ਖਾਲਸਾ ਪੰਥ ਤੁਹਾਡੇ ਨਾਲ ਵੀ ਤੇ ਨਹੀਂ ਨਾ ਚੱਲਦਾ।
ਹਾਂ ਹਾਂ, ਕੋਈ ਗੱਲ ਨਹੀਂ, ਨਹੀਂ ਕੋਈ ਗੱਲ ਨਹੀਂ, ਅਸੀਂ ਵੀ ਸਾਡੇ 'ਚ ਕਮਜ਼ੋਰੀਆਂ ਹੋਣਗੀਆਂ, ਸਾਨੂੰ ਕਿਉਂ ਫਿਰ ਪ੍ਰਵਾਨ ਕਰੇਗਾ?
ਨਹੀਂ, ਸਵਾਲ ਹੈ, ਮੇਰੀ ਮੇਰੀ ਬੇਨਤੀ ਸੁਣੋ ਭਾਈ ਸਾਹਿਬ, ਭਾਈ ਸਾਹਿਬ, ਭਾਈ ਸਾਹਿਬ, ਸਵਾਲ ਤਾਂ ਪੂਰਾ ਕਰ ਲੈਣ ਦਿਓ। ਜੇ ਅਕਾਲੀ ਦਲ ਬਾਦਲ ਦਾ ਖਾਲਸਾ ਪੰਥ ਨੇ ਵਿਰੋਧ ਕੀਤਾ ਤੇ ਖਾਲਸਾ ਪੰਥ ਨੇ ਤੁਹਾਡੀਆਂ ਧਿਰਾਂ ਨੂੰ ਵੀ ਸਮਰਥਨ ਨਹੀਂ ਨਾ ਦਿੱਤਾ।
ਸਮਰਥਨ ਨਹੀਂ
ਨਹੀਂ, ਦੇਖੋ, ਧਿਰਾਂ ਸ਼ਬਦ ਹੋਰ ਹੈ, ਤੁਸੀਂ ਮੇਰੇ ਨਾਲ ਗੱਲ ਕਰ ਰਹੇ ਹੋ,
ਚਲੋ, ਤੁਹਾਨੂੰ ਕਦੀ ਸਮਰਥਨ ਨਹੀਂ ਦਿੱਤਾ,
ਮੈਂ ਸੁਖਬੀਰ ਦੀ ਗੱਲ ਕਰ ਰਿਹਾ, ਮੈਂ ਉਹਦੇ ਨਾਲ ਜਿਹੜੇ ਹੋਰ ਸ਼ਕਤੀ ਆਏ ਉਹਨਾਂ ਦੀ ਗੱਲ ਨਹੀਂ ਕਰ ਰਿਹਾ,
ਤੁਹਾਨੂੰ ਵੀ ਕਦੀ ਸਮਰਥਨ ਨਹੀਂ ਨਾ ਪੂਰੀ ਤਰ੍ਹਾਂ ਜੇ
ਆਪਾਂ ਜਿਹੜੀ ਜਿਹੜੀ ਸੰਸਥਾ ਦੇ ਜਿਸ
ਸੁਖਬੀਰ ਦੀ ਗੱਲ ਕਰ ਰਿਹਾ।
ਤੁਸੀਂ ਉਹ ਜਿਹੜੀ
ਸੰਸਥਾ ਦੇ ਉੱਤੇ ਆਪਾਂ ਬੈਠੇ ਹਾਂ, ਆਪਾਂ ਬੰਦੀ ਸਿੰਘਾਂ ਦੀ ਰਿਹਾਈ ਤੇ ਗੱਲ ਕਰੀਏ, ਆਪਾਂ ਦਿੱਲੀ ਬੰਦੀ ਬੰਦੀ ਸਿੰਘਾਂ ਦੀ ਰਿਹਾਈ ਤੇ ਗੱਲ ਕਰੀਏ, ਵੀਹ ਤਰੀਕ ਬੀਤ ਚੁੱਕੀ ਹੈ।
ਅੱਛਾ, ਦੂਜੀ
ਵੀਹ ਤਰੀਕ ਨੂੰ ਇੱਕ ਸ਼੍ਰੋਮਣੀ ਕਮੇਟੀ ਨੇ ਮਾਰਚ ਦੇ ਪ੍ਰਦ- ਰੋਸ ਮਾਰਚ ਦੇ ਲਈ ਪ੍ਰਦਰਸ਼ਨ ਕਰਨ ਦੇ ਲਈ ਇੱਕ ਵੱਡਾ ਪ੍ਰੋਗਰਾਮ ਉਲੀਕ ਲਿਆ ਸੀ।
ਮਾਰਚ।
ਦਿੱਲੀ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਉਹਨੂੰ ਜਿਹੜਾ ਅ, ਤਾਰਪੀਡੋ ਕੀਤਾ, ਇਹ ਦੋਸ਼ ਜਿਹੜਾ ਹੈਗਾ ਵਿਰਸਾ ਸਿੰਘ ਵਲਟੋਹਾ ਲਾ ਰਹੇ ਨੇ। ਇਕੱਤੀ ਤਰੀਕ ਜਥੇਦਾਰ ਨੇ ਲਾਸਟ ਦਿੱਤੀ ਹੈ ਕਿ ਉਦੋਂ ਤੱਕ ਮਸਲਾ ਹੱਲ ਕਰੋ। ਕੀ ਲੱਗਦਾ ਤੁਹਾਨੂੰ ਇਕੱਤੀ ਤਰੀਕ ਤੱਕ ਹੱਲ ਹੋ ਜਾਏਗਾ ਜਾਂ ਵਿਰਸਾ ਸਿੰਘ ਵਲਟੋਹਾ ਜੀ ਉਹ ਗਲਤ ਬਿਆਨਬਾਜ਼ੀ ਕਰਨ ਦੇ ਨੇ?
ਬੇਨਤੀ ਹੈ ਜੀ, ਅਸੀਂ ਤਾਂ ਚਾਹੁੰਦੇ ਹਾਂ ਇਕੱਤੀ ਬਹੁਤ ਦੂਰ ਹੈ, ਛੇਤੀ ਹੋਣਾ ਚਾਹੀਦਾ। ਸਿੰਘ ਅੱਜ ਹੀ ਛੁੱਟਣੇ ਚਾਹੀਦੇ, ਹੁਣੇ ਹੀ ਛੁੱਟਣੇ ਚਾਹੀਦੇ ਆ। ਉਹਨਾਂ ਨੇ ਬਹੁਤ ਵੱਡੀ ਸਜ਼ਾ ਭੁਗਤ ਲਈ ਹੈ, ਬਹੁਤ ਵੱਡੇ ਅਤਿਆਚਾਰ ਨੂੰ ਸਹਿ ਲਿਆ। ਔਰ ਤੁਸੀਂ ਦੇਖੋ ਕਿੰਨਾ ਕਿੰਨਾ ਸਮਾਂ ਇੱਕ ਛੇ ਬਾਈ ਛੇ ਦੇ ਕਮਰੇ ਦੇ ਵਿੱਚ ਤੇ ਵਿੱਚ ਹੀ ਉਹਦੇ ਬਾਥਰੂਮ ਬਣਿਆ, ਲੈਟਰੀਨ ਵਾਲਾ, ਤੇ ਵਿੱਚ ਹੀ ਸਭ ਕੁਝ, ਉੱਥੇ ਖਾਣਾ ਖਾਣਾ ਤੇ ਉੱਥੇ ਸਾਰਾ ਕੁਝ ਰਹਿਣਾ। ਇਹ ਬੜੀ ਵੱਡੀ ਉਹਨਾਂ ਨੇ ਸਜ਼ਾ ਜਿਹੜੀ ਹੈ ਭੁਗਤ ਲਈ ਹੈ। ਔਰ ਹਿੰਦੁਸਤਾਨ ਦੇ ਸੰਵਿਧਾਨ ਨੂੰ ਵੀ ਜਾਂ ਰਾਸ਼ਟਰਪਤੀ, ਪ੍ਰਧਾਨ ਮੰਤਰੀ, ਜਿਹੜੇ ਵੀ ਕੋਈ ਇਹਦੇ ਵਿੱਚ ਕਰ ਸਕਦੇ ਨੇ, ਉਹਨਾਂ ਨੂੰ ਇਸ ਦੇ ਉੱਤੇ ਆਪਣਾ ਬੜੀ ਸੰਜੀਦਗੀ ਦੇ ਨਾਲ ਫੈਸਲਾ ਲੈਣਾ ਚਾਹੀਦਾ। ਇਹ ਤਾਂ ਸਾਡੀ ਡਿਮਾਂਡ ਹੈ।
ਭਾਈ ਸਾਹਿਬ, ਗ੍ਰਹਿ ਮੰਤਰੀ ਨੇ ਕੱਲ ਆਖਿਆ ਕਿ ਗ੍ਰਹਿ
ਨਹੀਂ ਲ-
ਹਾਂ, ਗ੍ਰਹਿ ਮੰਤਰੀ ਵੀ ਨਾਲ ਹੀ ਉਹਨਾਂ ਦੇ ਅੰਦਰ ਹੀ, ਪ੍ਰਧਾਨ ਮੰਤਰੀ ਦੇ।
ਮੰਤਰੀ ਨੇ ਇੱਕ ਸਵਾਲ, ਗ੍ਰਹਿ ਮੰਤਰੀ ਨੇ ਟਿੱਪਣੀ ਕੀਤੀ ਹੈ ਕਿ ਜਿਨ੍ਹਾਂ ਨੂੰ ਅਫਸੋਸ ਹੀ ਨਹੀਂ ਕਿ ਆਪਾਂ ਗਲਤੀ ਕੀਤੀ ਹੈ, ਕੀ ਕੀਤਾ, ਉਹਨੂੰ ਰਹਿਮ ਦੀ ਅਪੀਲ ਕਿਉਂ ਦਈਏ ਆਪਾਂ, ਕਿਉਂ ਅਸੀਂ ਛੱਡੀਏ? ਬੜਾ ਵੱਡਾ ਸਵਾਲ ਕਰ ਸਦਨ ਵਿੱਚ ਉੱਠਿਆ ਹੈ।
ਜਿਵੇਂ ਕਿ ਰਾਜੋਆਣਾ ਦੇ ਉਹਨਾਂ ਦੇ,
ਫਿਰ ਉਹਨੂੰ ਫਾਂਸੀ ਲਾਉਣ, ਫਿਰ ਪਤਾ ਲੱਗ ਜਾਏ ਇਹਨਾਂ ਨੂੰ ਵੀ ਖਾਲਸਾ ਪੰਥ ਕੀ ਜਵਾਬ ਦਿੰਦਾ ਕੋ।
ਪਰ ਖਾਲਸਾ ਪੰਥ ਜਵਾਬ
ਇਹਦਾ ਮਤਲਬ ਇਹ ਥੋੜਾ ਕਿ ਕੋਈ ਮਤਲਬ ਕਿ ਸੁਖਬੀਰ ਬਾਦਲ ਹਰੀ ਉਹ ਗਿਆਰਾਂ ਵਜੇ ਲਿਜਾ ਕੇ ਤੇ ਉਹਨੂੰ ਉਸ ਕੋਠੜੀ ਵਿੱਚ ਫਸਾ ਕੇ ਤੇ ਮੁੜ ਕੇ ਇਹਦੀ ਬਾਤ ਨਾ ਪੁੱਛਣ,
ਨਹੀਂ, ਪਰ ਗੱਲ ਗੱਲ ਗਈ ਨਾ ਖਾਲਸਾ, ਜਦੋਂ ਖਾਲਸਾ ਪੰਥ ਨੇ ਇੱਕ ਰੋਸ ਮਾਰਚ ਰੱਖ ਲਿਆ, ਉਹਨੂੰ ਵੀ ਤਾਂ ਕੈਂਸਲ ਕਰਾਇਆ ਗਿਆ ਨਾ ਫਿਰ।
ਇਹ ਕੀ ਮਤਲਬ ਹੋਇਆ? ਖਾਲਸਾ ਪੰਥ ਵੇਖੋ ਗੁਰੂ ਅਰਜਨ ਸਾਹਿਬ ਤੋਂ ਲੈ ਕੇ ਸ਼ਹਾਦਤਾਂ ਦਿੰਦਾ ਆ ਰਿਹਾ ਤੇ ਅਸੀਂ ਸਮਝ ਲਾਂਗੇ ਸਾਡੇ ਸਾਡਾ ਸਰਕਾਰ ਨੇ ਇੱਕ ਹੋਰ ਸ਼ਹੀਦ ਕਰਤਾ।
ਤੇ ਖਾਲਸਾ ਪੰਥ ਨੂੰ ਆਪਣੇ ਪ੍ਰੋਗਰਾਮ ਉਲੀਕਣ ਦਿਓ, ਉਲੀਕਣ
ਕੱਲ ਸਾਡਾ ਜਿੰਦਾ ਸੁੱਖਾ ਸ਼ਹੀਦ ਕੀਤਾ, ਸਤਵੰਤ ਸਿੰਘ, ਕੇਹਰ ਸਿੰਘ, ਬੇਅੰਤ ਸਿੰਘ ਸ਼ਹੀਦ ਹੋਏ ਆ, ਫਾਂਸੀਆਂ ਚੜ੍ਹੇ ਆ, ਚੜਾ ਦੇਣ ਫਾਂਸੀ।
ਉਹ ਸ਼ਹੀਦ ਕਰਾ ਲਓ, ਆਪਾਂ ਉਹਦੇ ਮਗਰ ਨਾ ਚੱਲੀਏ, ਆਪਾਂ ਘਰ ਘਰ ਬਹਾ ਦਈਏ ਸਾਰਿਆਂ ਨੂੰ। ਆਪਾਂ ਫਾਂਸੀ ਚੜਵਾਉਂਦੇ ਕਿਉਂ? ਆਪਾਂ ਫਾਂਸੀ ਤੋਂ ਲਵਾਉਂਦੇ ਕਿਉਂ ਨਹੀਂ ਜੀ?
ਤੋ ਫਾਂਸੀਆਂ ਸਾਰਾ ਯਾਰ ਜੇ ਸੰਤਾਲੀ ਤੋਂ ਲੈ ਕੇ ਸਿੱਖ ਫਾਂਸੀ ਚੜ੍ਹੇ ਲਮਕਿਆ ਹੋਇਆ, ਹੋ ਰਿਹਾ ਕਿੱਥੇ ਆ? ਕੁੱਟਾਂ, ਤਸੀਹੇ, ਜ਼ੁਲਮ, ਅਤਿਆਚਾਰ ਸਾਰਾ ਕੁਝ ਤਾਂ ਸਹਿ ਰਿਹਾ ਪੰਥ।
ਚਲੋ ਭਾਈ ਸਾਹਿਬ, ਆਪਾਂ ਮੇਨ ਮੁੱਦੇ ਤੇ ਆਈਏ ਜੀ। ਭਾਈ ਸਾਹਿਬ, ਮੇਨ ਮੁੱਦੇ ਤੇ ਆਈਏ ਜੀ।
ਹਾਂ, ਉਦੋਂ ਉਦੋਂ ਜਦੋਂ ਪੰਜਾਬ 'ਚ ਭੇਜਣ ਲੱਗੇ ਤੇ ਵੱਡੇ ਬਾਦਲ ਸਾਹਿਬ ਨੇ ਕਿਹਾ ਨਾ ਜੀ ਨਾ, ਪੰਜਾਬ 'ਚ ਨਾ ਭੇਜੋ, ਇਹਨਾਂ ਦੇ ਪੰਜਾਬ 'ਚ ਆਉਣ ਦੇ ਨਾਲ ਪੰਜਾਬ ਦੇ ਹਾਲਾਤ ਖਰਾਬ ਹੁੰਦੇ ਆ, ਜੇਲ੍ਹਾਂ 'ਚ ਜੇਲ੍ਹਾਂ 'ਚ ਨਹੀਂ ਆਉਣ ਦਿੱਤਾ।
ਉਦੋਂ ਅੱਤਵਾਦੀ ਤੇ ਹਥਿਆਰੇ ਦੱਸਦੇ ਰਹੇ ਆ ਬੰਦੀ ਸਿੰਘਾਂ ਨੂੰ, ਅੱਜ ਬੰਦੀ ਸਿੰਘਾਂ ਵਾਲੇ ਵਕੀਲ ਬਣ ਗਏ।
ਹਾਂ, ਅੱਗੇ ਰੱਖ ਅੱਗੇ ਅੱਗੇ ਰੱਖ। ਔਰ ਤੁਸੀਂ ਗ੍ਰਹਿ ਉਪ ਉਪ ਪ੍ਰਧਾਨ ਮੰਤਰੀ ਜਿਹੜਾ ਮੋਦੀ ਦਾ ਬਿਆਨ ਸੀ ਅਡਵਾਨੀ ਦਾ ਵਾਜਪਾਈ ਸਰਕਾਰ ਵੇਲੇ ਕਿ ਅਸੀਂ ਬੰਦੀ ਸਿੰਘਾਂ ਬਾਰੇ ਵਿਚਾਰ ਕਰਦੇ ਹਾਂ, ਤੇ ਵੱਡੇ ਬਾਦਲ ਨੇ ਕਿਹਾ ਸੀ ਵੀ ਸਮਝੌਤਾ ਤੁਹਾਡਾ ਸਾਡੇ ਨਾਲ ਤੇ ਰਿਹਾ ਕਰਨ ਲੱਗਿਆ ਤੁਸੀਂ ਸਾਨੂੰ ਪੁੱਛ ਨਹੀਂ ਰਹੇ। ਇਹ ਤਿੰਨ ਦੀ ਗੱਲ ਹੈ ਤੇ, ਤੇ ਅੱਜ ਤੱਕ ਵਿਚਾਰੇ ਉਹ ਜੇਲ੍ਹਾਂ 'ਚ ਫਸੇ ਹੋਏ ਨੇ।
ਇਹ ਹੁਣ ਮਗਰਮੱਛ, ਇਹ ਮਗਰਮੱਛ ਦੇ ਹੰਝੂ ਆ, ਫਿਰ ਕੀ ਚੀਜ਼ ਹੋਈ?
ਇਹ ਪਾਰਲੀਮੈਂਟ ਦੇ ਦਰਵਾਜ਼ੇ ਅੱਗੇ ਉਹਦਾ ਪ੍ਰਧਾਨ
ਮਗਰਮੱਛ ਦੇ ਹੰਝੂ
ਹੰਝੂ, ਮਗਰਮੱਛ ਦੇ ਵੀ ਹੰਝੂ ਥੋੜੇ ਬਾਰੇ ਕੁਝ ਸਮਝ ਲੱਗਦੇ, ਇਹ ਤਾਂ ਸਮਝ ਹੀ ਨਹੀਂ ਲੱਗਦੀ, ਇਹ ਨਹੀਂ ਸਮਝ ਲੱਗਦੇ।
ਮੰਨ ਲਓ ਉਹਨਾਂ ਦੇ ਨਾਂ ਤੇ ਰਾਜਨੀਤੀ ਹੋਣ ਡਈ ਆ।
ਹਾਂ,
ਵੀਹ ਮਾਰਚ ਦਾ ਫਿਰ ਜਿਹੜਾ ਜਿਹੜਾ ਵੀਹ ਦਸੰਬਰ ਦਾ ਜਿਹੜਾ ਮਾਰਚ ਸੀ ਇਹਨਾਂ ਦਾ, ਵੇਖ ਲੈਣਾ ਸੀ ਕਿੱਦਾਂ ਦਾ ਸੀ, ਉਹਨੂੰ ਰੱਦ ਕਿਉਂ ਕਰਵਾ ਦਿੱਤਾ ਇਹਨਾਂ ਦਾ?
ਉਹ ਯਾਰ ਇਹ ਨਾ ਤਾਂ ਉੱਥੇ ਜਥੇਦਾਰ ਤੇ ਬਾਦਲ ਤੇ ਸਾਰੇ ਜਾਣ ਕਹਿਣ ਵੀ ਅਸੀਂ ਜੇ ਤੀਹ ਤੱਕ ਨਾ ਰਿਹਾ ਕੀਤਾ ਤੇ ਮਤਲਬ ਕਿ ਬਾਦਲ ਪਰਿਵਾਰ ਜਿਹੜਾ ਉਹ ਆਪਣੇ ਆਪ ਨੂੰ ਅੱਗ ਲਾ ਕੇ ਸਾੜੂਗਾ ਪਾਰਲੀਮੈਂਟ ਦੇ ਸਾਹਮਣੇ, ਜੇ ਸਰਕਾਰ ਪਹਿਲਾਂ ਨਾ ਛੱਡ ਕੇ ਬਾਹਰ ਆਵੇ ਇਹਨਾਂ ਨੂੰ, ਹੁਣੇ ਨਾ ਲੈ ਕੇ ਆਵੇ ਦਰਬਾਰ ਸਾਹਿਬ। ਇੱਕੋ ਕਹਿ ਦੇਣ ਵੀ ਅਸੀਂ ਪਰਿਵਾਰ ਸਾਰੇ ਦਾ ਸਾਰਾ ਇੱਥੇ ਸ਼ਹਾਦਤ ਦੇਗਾ, ਉਸ ਦਿਨ ਇਹਨੂੰ ਬਾਹਰ ਛੱਡੋ।
ਉਹ ਤੇ ਉਹ ਉਹ ਤੇ ਉਹ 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 ਤੇ ਭਾਈ ਮੋਹਕਮ ਸਿੰਘ ਵੀ ਬਿਆਨ ਦੇ ਦਿੰਦਾ ਕਿ ਮੈਂ ਅੱਗ ਨੂੰ ਮੈਂ ਆਪਣੇ ਆਪ ਨੂੰ ਅੱਗ ਲਾਉਣ ਲੱਗਾ, ਤੇ ਸਰਕਾਰ ਤਾਂ ਵੀ ਛੱਡ ਦੇਗੀ।
ਮੈਂ ਵੀ ਨਾਲ ਚੱਲ ਜਾਂਗਾ, ਮੈਂ ਵੀ ਦੇ ਜਾਂਗਾ, ਮੈਂ ਵੀ ਦੇ ਜਾਂਗਾ, ਮੈਂ ਵੀ ਨਾਲ ਚੱਲਾਂਗਾ।
ਪਰ ਭਾਈ ਮੋਹਕਮ ਸਿੰਘ ਦੂਜੇ ਨੂੰ ਕਿਉਂ ਕਹਿੰਦਾ ਅੱਗ ਲਾਵੇ?
ਸੁਖਬੀਰ ਨੂੰ ਕਹ ਲੱਗੇ ਅੱਗੇ, ਸੁਖਬੀਰ ਲੱਗੇ ਅੱਗੇ, ਅਸੀਂ ਨਾਲ ਜਾਂਦੇ ਆ।
ਚਲੋ ਭਾਈ ਸਾਹਿਬ,
ਅਸੀਂ ਕਹਿੰਦੇ ਵੀ ਅਸੀਂ ਸਾਰੇ ਜਣੇ ਅੱਗ ਲਾ ਕੇ ਸੜਦੇ ਆ ਇੱਥੇ, ਨਹੀਂ ਤੇ ਇਹਨੂੰ ਰਿਹਾ ਕਰੋ, ਜੇ ਨਾ ਇਕੱਤੀ ਤੋਂ ਪਹਿਲਾਂ ਬਾਹਰ
ਭਾਈ ਸਾਹਿਬ ਤੁਹਾਡਾ
ਤੇ
ਮੋਹਕਮ ਸਿੰਘ ਜੀ,
ਆਵੇ।
ਤੁਸੀਂ ਜੇ ਇਹ
ਮੋਹਕਮ ਸਿੰਘ ਜੀ,
ਆਉਣ ਹੀ ਨਹੀਂ ਦਿੰਦੇ।
ਕਹੋਗੇ ਕਿ ਮੈਂ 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 ਤਿਆਰ ਆ, ਮੇਰੇ ਨਾਲ ਤੁਸੀਂ ਆਣਾ, ਆ ਜਾਓ, ਅੱਗ ਲਾਉਣ ਨੂੰ।
ਮੋਹਕਮ ਸਿੰਘ ਜੀ, ਬਰਾਏ ਮਿਹਰਬਾਨੀ, ਬਰਾਏ ਮਿਹਰਬਾਨੀ ਜਿਸ ਮੁੱਦੇ ਤੇ ਆਪਾਂ ਗੱਲ ਕਰ ਰਹੇ ਹਾਂ ਉਸ ਮੁੱਦੇ ਤੇ ਗੱਲ ਕੀਤੀ ਜਾਵੇ।
ਹਾਂ, ਆਪਾਂ ਉੱਥੇ ਗੱਲ ਕਰੀਏ
ਇਹੋ ਜਿਹੇ ਮੁੱਦਿਆਂ ਦੇ ਉੱਤੇ ਨਾ ਪਲੀਜ਼ ਗੱਲ ਨਾ ਕੀਤੀ ਜਾਵੇ, ਬਹਿਸ ਨਾ ਕਿਸੇ ਕੀਤੇ ਕੀਤੀ ਜਾਵੇ,
ਨਾ। ਬਿਲਕੁਲ ਬਿਲਕੁਲ।
ਭਾਈ ਸਾਹਿਬ, ਤੁਸੀਂ ਕਹਿੰਦੇ ਪਏ ਹੋ ਕਿ ਸੁਖਬੀਰ ਬਾਦਲ ਨੇ ਦਰਬਾਰ ਸਾਹਿਬ ਦੇ ਵਿੱਚ ਮਾਫੀ ਮੰਗੀ ਆ, ਉਹ ਗਲਤ ਫਿਰਤ ਪਈ ਹੈ।
ਮੁੱਦੇ ਤੇ ਗੱਲ ਕਰੋ।
ਲੇਕਿਨ ਉਸ ਮਾਫੀ ਤੋਂ ਬਾਅਦ ਸਰਦਾਰ ਸੁਖਦੇਵ ਸਿੰਘ ਢੀਂਡਸਾ ਉਹਨਾਂ ਦੇ ਨਾਲ ਨੇੜਤਾ ਵਧਾਉਣ ਦੇ ਲਈ ਤਰਲੋ ਮੱਛੀ ਹੋਏ ਪਏ ਨੇ।
ਬੇਨਤੀ ਹੈ ਕਿ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਸਾਹਿਬ, ਉਹਨਾਂ ਨੇ ਜੋ ਕਿਹਾ ਹੈ ਉਹ ਤੁਸੀਂ ਵੀ ਸੁਣਿਆ, ਅਸੀਂ ਵੀ ਸੁਣਿਆ। ਔਰ ਉਹਨਾਂ ਨੇ ਕਿਹਾ ਕਿ ਤੇਈ ਤਰੀਕ ਨੂੰ ਪਾਰਟੀ ਦੀ ਮੀਟਿੰਗ ਰੱਖੀ ਹੋਈ ਹੈ, ਠੀਕ ਹੈ। ਤੇਈ ਤਰੀਕ ਦੀ ਪਾਰਟੀ ਦੀ ਮੀਟਿੰਗ ਜਿੰਨੇ ਦਿਨ ਤੱਕ ਰੱਖੀ ਹੈ, ਤੁਹਾਨੂੰ ਤੇਈ ਤਰੀਕ ਤੱਕ ਉਡੀਕ ਕਰਨੀ ਚਾਹੀਦੀ ਹੈ। ਉਹ ਕੀ ਕਹਿੰਦੇ ਨੇ ਪਾਰਟੀ ਨੂੰ, ਆਖਰ ਉਹ ਪ੍ਰਧਾਨ ਨੇ, ਪਾਰਟੀ ਨੂੰ ਜਵਾਬ ਦੇਣਗੇ ਕੁਛ।
ਅਗਰ ਪਾਰਟੀ ਨੇ ਏਕਤਾ ਅਗਰ ਪਾਰਟੀ ਨੇ ਏਕਤਾ ਦੀ ਗੱਲ ਕੀਤੀ ਤੇ
ਉਹ ਅਗਰ ਉਗਰ ਬਾਅਦ ਚ ਤੇਈ ਤੋਂ ਬਾਅਦ ਵੀ ਕਰਿਓ ਗੱਲ, ਅਗਰ ਪਹਿਲਾਂ ਕੀ ਮਤਲਬ ਹੈ? ਅਗਰ ਮਗਰ ਤੋਂ ਪਹਿਲਾਂ ਨਹੀਂ ਚੱਲਣ ਦਾ ਮਤਲਬ ਹੀ ਕੋਈ ਨਹੀਂ।
ਠੀਕ ਹੈ,
ਢੀਂਡਸਾ ਸਾਹਿਬ ਦੇ ਫੈਸਲੇ ਦੇ ਨਾਲ
ਤੁਸੀਂ ਜਾਓਗੇ?
ਉਹ ਤੇਈ ਤਰੀਕ ਦੀ ਮੀਟਿੰਗ ਰੱਖੀ, ਅਸੀਂ ਸਹਿਮਤ ਹਾਂ, ਤੇਈ ਨੂੰ ਜਾਵਾਂਗੇ ਮੀਟਿੰਗ 'ਚ।
ਠੀਕ,
ਨਹੀਂ, ਜੇ ਉਸ ਮੀਟਿੰਗ 'ਚ ਓਕੇ ਹੋ ਜਾਂਦੀ ਆ ਵੀ ਏਕਤਾ ਕਰ ਲਈ ਜਾਵੇ,
ਇਹ ਜੇ ਜਦੋਂ ਜੇ ਆਏਗੀ ਉਦੋਂ ਜੇ ਨੂੰ ਜੇ ਨਾ ਵੇਖਾਂਗੇ। ਅੱਜ ਦੀ ਗੱਲ ਤੁਸੀਂ ਕਰੋ, ਉਹਨਾਂ ਨੇ ਮੀਟਿੰਗ ਸੱਦੀ ਹੋਈ ਹੈ, ਅਸੀਂ ਮੀਟਿੰਗ ਤੇ ਜਾ ਰਹੇ ਹਾਂ।
ਯਾਰ, ਆਪਾਂ ਪੁੱਠਾ ਗੇੜਾ ਕਿਉਂ ਦਿੰਦੇ ਹਰ ਗੱਲ ਨੂੰ? ਆਪਾਂ ਸਿੱਧਾ ਕਿ ਕਿਹੜਾ ਕਿਉਂ ਨਹੀਂ
ਇਹਦੇ 'ਚ ਪੁੱਠੇ ਗੇੜੇ ਵਾਲੀ ਕਿਹੜੀ ਗੱਲ ਹੈ?
ਤੁਸੀਂ ਸਿੱਧਾ ਕਰੋ ਨਾ ਜੀ।
ਦਿੰਦੇ?
ਸਵਾਲ ਤੁਸੀਂ ਸਿੱਧਾ ਕਰੋ, ਇਹ ਤਾਂ ਪੁੱਛਣਾ ਕਿਉਂ
ਠੀਕ ਹੈ ਕਿ ਨਹੀਂ ਗੱਲ ਜਿਹੜੀ ਆ? ਹਰ ਗੱਲ ਨੂੰ ਜਿਹੜਾ ਵਾ ਆਪਾਂ ਪੁੱਠਾ ਗੇੜਾ ਦੇਈ ਜਾਂਦੇ ਆ।
ਜਦੋਂ
ਸਵਾਲ
ਗੱਲ ਤੇ ਅਕਾਲ ਤਖਤ ਸਾਹਿਬ ਤੇ ਜਿਹੜੀ ਆ ਮਾਫੀ ਮੰਗਣ ਦੀ ਗੱਲ ਜਿਹੜੀ ਆ ਆਈ ਆ ਉਹਦੀ, ਤੇ ਇਹ ਗੱਲ ਜਿਹੜੀ ਆ ਚੱਲੀ ਆ ਵੀ ਉਹ ਤਰੀਕਾ ਗਲਤ ਆ ਮਾਫੀ ਮੰਗਣ ਦਾ।
ਹਾਂਜੀ।
ਜੇ ਮਾਫੀ ਮੰਗਣੀ ਸੀ ਤੇ ਪੰਜ ਸਿੰਘ ਸਾਹਿਬਾਨਾਂ ਤੋਂ ਮੰਗਦੇ। ਮਸਲਾ ਤੇ ਆਹ ਆ, ਬੰਦੀ ਸਿੰਘਾਂ ਦੀਆਂ ਗੱਲ ਆ, ਪਹਿਲਾਂ ਉਹਨਾਂ ਨੂੰ ਇਹ ਹਥਿਆਰੇ ਕਹਿੰਦੇ ਰਹੇ ਤੇ ਉਹਨਾਂ ਕਾਤਲ ਕਹਿੰਦੇ ਰਹੇ।
ਨਹੀਂ, ਉਹਦੇ 'ਚ ਵੀ ਪ੍ਰੋਬਲਮ ਆ ਜਾਣੀ ਸੀ ਨਾ ਡਾਕਟਰ ਸਾਹਿਬ, ਉਹਦੇ 'ਚ ਵੀ ਪ੍ਰੋਬਲਮ ਆ ਜਾਣੀ ਸੀ।
ਭਾਜੀ ਮਾੜਾ ਕਰੋ।
ਪ੍ਰੋਬਲਮ ਇਹ ਹੋਣੀ ਸੀ, ਤੁਸੀਂ ਕਹਿਣੀ ਸਾਡੇ ਸਿੰਘ ਸਾਹਿਬਾਨ ਕੋਲੋਂ ਮਾਫੀ ਮੰਗੋ, ਤੁਸੀਂ ਸ਼੍ਰੋਮਣੀ ਕਮੇਟੀ ਦੇ ਸਿੰਘ ਸਾਹਿਬਾਨ ਕੋਲੋਂ ਮਾਫੀ ਮੰਗਦੇ ਪਏ ਹੋ।
ਯਾਰ, ਤੁਸੀਂ ਇਹ ਕਿਉਂ ਕਹਿੰਦੇ ਆ? ਅਸੀਂ ਤਾਂ ਕਹਿੰਦੇ ਆ ਵੀ ਜਿੱਥੋਂ ਮਰਜ਼ੀ ਮੰਗ ਲਵੇ, ਮੰਗੇ ਤਾਂ ਸਹੀ ਪੰਜ ਸਿੰਘ ਸਾਹਿਬਾਨਾਂ ਤੋਂ।
ਪਰ ਸਿੰਘ ਸਾਹਿਬਾਨ।
ਤੇ ਜਿਹੜੇ ਆਪਣੇ ਬਣਾਏ ਆ ਉਹਨਾਂ ਤੋਂ ਮੰਗੋ, ਮੰਗਦੇ ਕਿਉਂ ਨਹੀਂ ਆ ਫਿਰ?
ਸਾਨੂੰ ਖਾਲਸਾ ਪੰਥ ਕਹੂਗਾ, ਜਿਨ੍ਹਾਂ ਨੂੰ ਅਸੀਂ ਬਣਾਇਆ, ਅਸੀਂ ਮੰਗਾਂਗੇ ਜਾ ਕੇ ਮਾਫੀ ਉਹਨਾਂ ਤੋਂ। ਜੇ ਕੋਈ ਸਾਡੇ ਤੋਂ ਗਲਤੀ ਹੋਵੇਗੀ, ਅਸੀਂ ਮੰਗਾਂਗੇ ਜਾ ਕੇ।
ਹੋਰ ਜਿਹੜੀ ਆ ਕੋਈ ਗੱਲ ਜਿਹੜੀ ਆ ਕੋਈ ਗੱਲ ਹੈਗੀ ਆ ਜਾਂ ਜੈਨੂਅਲ, ਉਹ ਗੱਲ ਕਰੋ।
ਅਸੀਂ ਆਪਣੀ।